20 ਕਹਿ ਕੇ 22 ਤੇ ਨਾ ਜਾ।
20 ਨਹੀਂ ਕਹੇ, 22 ਕਿਹਾ ਹੋਇਆ ਸਰਪੰਚ, ਝੂਠ ਨਾ ਬੋਲਿਆ ਕਰੋ।
ਬਾਈ ਕਿਹਾ ਇਹਨਾਂ ਨੇ।
22 ਕਿਹਾ ਹੋਇਆ ਕਿ 22 ਤੇ ਲੈ ਜਾਓ, ਠੀਕ ਹੈ।
ਲੱਗਣਗੇ ਯਾਰ ਹੁਣ।
ਮੈਨੂੰ ਕਿਹਾ।
ਉਹ ਲੈ ਸਾਰੀਆਂ ਗੱਲਾਂ ਛੱਡ ਕੇ ਦੱਸ ਯਾਰ।
ਬਸ ਛੱਡਤਾ ਮੈਂ।
ਉਹ ਤੈਨੇ 18 ਲਾਇਆ ਉਸਤਾਦ।
ਚਾਰਾਂ ਦਾ 18 ਲਾਇਆ।
ਤੇ ਦੋਨੇ ਬੰਦੇ ਵਿਚਾਰੇ।
18 ਹੀ ਹੁਣ ਮੈਂ ਕਹਿਣ ਲੱਗਿਆ ਸੀ।
20 ਕਹਿੰਦਾ ਇਹ।
18 ਹੀ ਮੈਂ ਕਹਿਣ ਲੱਗਿਆ ਸੀ ਹੁਣ ਇਹਨੂੰ ਹੁਣ
ਯਾਰ ਦੋਨੇ ਬੰਦੇ ਹੈੱਡ ਕੁਆਟਰ ਵਿਚਾਰੇ ਯਾਰ।
ਫੜਾ ਬਸ ਤੂੰ ਬੰਦੇ ਵਾਲੀ ਗੱਲ ਕਰੀ, ਕੋਈ ਕਦਰ ਕਰੀ ਸਾਡੇ।
ਨਹੀਂ, 18 ਇਹ ਇਧਰ ਗੱਲ ਕਰ ਲਾ, ਉਹਦੇ ਨਾਲ ਕਰ ਲਾ ਫਿਰ।
ਕਿਉਂ ਸਰਦਾਰ ਜੀ?
ਜਿਵੇਂ ਕਹੇ ਤਾਂ 6000 ਬੱਚਾ ਦਵਾਂਗੇ ਜੀ, ਲੈ ਜਿਹੜਾ ਮਰਜ਼ੀ ਬੱਚਾ ਤਿੰਨ ਵੀ ਹੋਣੇ ਨੇ।
ਇਹਦਾ ਫਿਰ ਛੇ ਚੌਕਾ 24,000 ਤੇ ਵਗ ਗਿਆ ਤੂੰ ਤਾਂ।
ਤਿੰਨ ਇਹਦੇ ਨੇ।
ਉਹ 22 ਕਿਹਾ ਮੈਂ, 22 ਦੇ ਲੈ ਜਾਓ ਸਰਪੰਚ ਸਾਹਿਬ।
ਉਹ ਤਾਂ ਇਹ ਤਾਂ 6000 ਤੇ ਵਗ ਗਿਆ।
ਖੁਦ ਮਰਜ਼ੀ ਕਰਿਓ। ਜਿੱਥੇ ਮਰਜ਼ੀ ਭੱਗੇ ਉਹ 22,000 ਕਹੇ, 22 ਦੇ ਲੈ ਜਾਓ ਖੋਲ ਕੇ, ਬਸ ਗੱਲ ਕਰ।
ਬਾਈ ਤਾਂ ਫਿਰ ਤਾਂ ਮੰਗੇ
ਹਾਂ, ਕੁਛ ਮਰਜ਼ੀ ਮੰਗੀ ਜਾਓ। ਮੈਂ ਭਾਈ 7000 ਮੰਗਿਆ ਤੀ ਇੱਕ ਇੱਕ ਬੱਚੇ ਦਾ, ਭਾਈ ਇਹ 16 ਲਾ ਕੇ ਭੱਜ ਗਏ ਸੀਗੇ।
ਚੱਲ ਕੋਈ ਨੀ, ਕਿੰਨੇ ਮਰਜ਼ੀ।
ਮੈਂ ਕਿਹਾ 24 ਦੇ ਲੈ ਜਾਓ।
ਚਾਹੇ 5 ਰੁਪਏ ਲਾਵੇ।
ਆਹ ਗੱਲ। ਮੈਂ ਕਿਹਾ
ਉਹ ਲੈ ਉਰੇ ਕਰ ਯਾਰ, ਸਾਰੀਆਂ ਗੱਲਾਂ ਛੱਡ ਨਿਬੇੜ ਦੀਏ।
ਕੋਈ ਨਾ ਵਿਚਾਰਾ ਯਾਰ, ਉਹ ਵੀ ਦੇਖ ਕੇ ਲਾ।
ਨਿਬੇੜ ਦੀਏ ਇਮਾਨਦਾਰੀ ਤੇ।
ਆ ਵੀਰੇ।
ਨਿਬੇੜ ਦੇ।
ਇਹਨੂੰ ਲੈਣੀ ਬਾਈ ਨੇ।
ਬੱਚਿਆਂ ਕਨੀ ਧਿਆਨ ਮਾਰ ਕੇ ਨਿਬੇੜੀ, ਬੱਚਿਆਂ ਕਨੀ ਧਿਆਨ ਮਾਰ ਕੇ
ਆ ਬੰਦਾ ਕਹਿੰਦਾ।
ਬੱਚਿਆਂ ਕੰਨੀ ਵੀ, ਬੰਦਿਆਂ ਕੰਨੀ ਵੀ ਬੰਦਿਆਂ ਕੰਨੀ ਵੀ ਮਾਰ ਲਿਆ।
ਧਿਆਨ ਮਾਰ ਕੇ ਮਾਰ ਲੈ, ਬੱਚਿਆਂ ਕਨੀ।
ਆ ਬੰਦਾ ਕਹਿੰਦਾ ਦੇਖ ਯਾਰ।
ਰੱਬ ਲੱਗਦੀ ਗੱਲ ਕਰਾਂਗੇ ਅਸੀਂ, ਕੱਚੀ ਗੱਲ ਨਹੀਂ ਕਰਦੇ। ਰੱਬ ਨੂੰ ਜਾਨ ਦੇਣੀ ਹੈ। ਲੈ ਉਰਾਂ ਕਰ ਓਏ, ਚੰਗੇ
ਫੜੋ ਨਹੀਂ ਫੜਾ ਦੇ।
ਨਾ ਤੂੰ ਇੱਕੋ ਗੱਲ ਹੈ।
ਨਾ ਬਾਈ ਨੂੰ ਘਾਟਾ ਪਵੇ ਲੈ।
ਬਸ ਵੇਚਤੇ, ਸਾਰੀਆਂ ਗੱਲਾਂ ਛੱਡ।
ਹਾਂ।
ਉਹਦਾ 18 ਨਹੀਂ, ਤੇਰਾ 22,000 ਨਹੀਂ, ਠੀਕ ਹੈ?
ਹਾਂ, 20,000 ਦੇ ਕਿੱਲੀ ਕੱਢ ਦੇ।
ਲੈ ਪਹਿਲੀ ਗੱਲ ਯਾਰ, ਲੈ।
ਫਿਰ ਇਸ ਤੋਂ ਵੱਧ ਨਹੀਂ ਕਿੱਲੀ ਕੱਢਦੇ।
20 ਦੇ ਵਿਕਦੇ ਨੇ ਭਾਈ, ਬੋਲੋ।
ਹਾਂ।
ਬੰਦਿਆਂ ਕੰਨੀ ਵੀ ਦੇਖ। ਬੋਲ।
ਉਹ ਵਿਚਾਰੇ ਬੰਦੇ ਜਮਾ।
ਬੰਦੇ ਦਾ ਦੇਖ ਵਿਚਾਰੇ।
ਚੱਲ ਦੇ ਦੇ ਯਾਰ ਜ਼ਿਆਦਾ।
ਚੱਕ ਓਏ, ਖੋਲ 20,000 ਦੀ। ਸਾਡੀ ਕਿਵੇਂ ਮੋੜੂ ਵਾਲਾ ਮੋੜਦਾ ਨਹੀਂ, ਜ਼ਬਾਨ ਕੱਚੀ ਥੋੜੀ
ਲੈ ਖੋਲ ਖੋਲ।
20,000
20,000 ਵਿਚਾਰੇ ਯਾਰ।
ਲੈ ਜਾਓ ਭਾਈ।
ਉਹ ਠੀਕ ਆ ਵੀਰੇ।
ਖੁਸ਼ ਹੈ?
ਔਰ
ਠੀਕ ਆ, ਕੋਈ ਯਾਰ ਆਉਂਦਾ
ਔਰ ਦੋਨੋਂ ਕਰਦਾ ਹੋ ਭਾਈ, ਮਹਿੰਗਾ ਲੱਗੇ ਉਹ ਰਹਿਣ ਦੋ ਹਾਜੀ।
ਭਾਈ ਜੇ ਮਹਿੰਗੇ ਲੱਗਦੇ ਨੇ।
ਨਹੀਂ ਹੋ ਗਏ ਬਸ ਉਹ ਵੀਰ।
ਠੀਕ ਹੈ, ਲੈ ਬਾਈ, ਹੋ ਗਏ।
ਫਿਰ ਭਾਈ ਰਹਿਣ ਦੋ।
ਹੋ ਗਏ ਬਾਈ, ਹੋ ਗਏ।
ਆਪਾਂ ਨੇ ਕੋਈ ਦਿਖਾ।
ਅਸੀਂ ਨਹੀਂ ਮਾਰ ਪਾਉਂਦੇ ਤੈਨੂੰ, ਸਾਨੂੰ ਕੀ ਲੋੜ ਹੈ?
ਯਾਰ ਇਹ ਵੀ ਗਰੀਬ ਆਦਮੀ ਨੇ।
ਵਿਚਾਰੇ ਪਾਗਲ।
ਤੇਰਾ ਵੀ ਨਹੀਂ ਮਾੜਾ ਕਰਦੇ ਅਸੀਂ ਉਹਦਾ।
ਮੈਂ ਤਾਂ ਘਰੇ ਹੀ ਰੱਖਣੇ ਨੇ ਬਾਬੇ, ਆਪਾਂ ਕਿਤੇ ਉਹ ਨਹੀਂ।
ਇਹ ਤਾਂ ਪਤਾ ਹੀ ਇਹ ਤਾਂ ਰਾਜੂ ਆ ਗਿਆ।
ਇਹ ਮੈਂ ਕਹਿੰਦਾ ਆ ਬੰਦਿਆਂ ਕੰਨੀ ਤਾਂ ਦੇਖ।
ਉਹ ਤੇਰੇ ਮਾਰਚ ਨੇ 5-5
ਇਹਨੇ ਪਾਲਨੇ ਨੇ, ਇਹਨੇ ਪਾਲਨੇ ਨੇ, ਇਹ ਕਿਹੜਾ ਵਪਾਰੀ ਹੈ ਵਿਚਾਰਾ? ਉਹ ਬੰਦੇ ਨੇ ਪਾਲਨੇ।
ਇਹ ਖਾਸੀ ਬੱਕਰਾ ਕੋਈ ਚੱਕਰ ਨਹੀਂ।
ਵਧੀਆ ਬੱਚੇ ਨੇ, ਵਧੀਆ ਮਾੜੇ।
ਹਾਂ, ਪਰ ਕੀ ਨੇ ਬੱਕਰੇ ਨੇ ਪੱਠੇ ਨੇ ਇਹ?
ਕੋਈ ਮਾੜੇ ਨਹੀਂ।
ਤਿੰਨ ਛੇਲੇ ਨੇ।
ਠੀਕ ਹੈ।
ਹਾਂ, ਪਤਾ ਨਹੀਂ ਪੱਟ ਆਹੀ ਆ।
ਉਹ ਲੈ ਲੈਣਾ ਭਾਈ।
ਪੈਸੇ ਦਾ ਦਬਾ ਦਈਏ।
ਖੜ ਜਾ, ਖੜ ਜਾ, ਪੈਸੇ ਦਬਾ ਦਾਂਦੇ ਪਹਿਲਾਂ।
ਪੈਸੇ ਲੈ ਪਹਿਲਾਂ ਤੂੰ, ਫੇਰ ਗੱਲਾਂ ਕਰਾਂਗੇ ਆਪਾਂ। 50 ਦਾ।
ਇਹਨੂੰ ਮੈਂ ਫੜਾ ਦੇ।
50 ਕਿਹੜੇ ਦਾ?
ਵਧੀਆ ਦੇ
ਉਹ 6000 ਨੀਚੇ ਕੋਈ ਨਹੀਂ ਦਿੰਦਾ ਯਾਰ, ਇਹ ਤਾਂ 5-5000।
ਉਹ ਚਲੋ ਵਿਚਾਰੇ ਗਰੀਬ ਬੰਦਾ ਯਾਰ, ਕੋਈ ਗੱਲ
ਅਸੀਂ ਵੀ ਪਾਲਣ ਵਾਸਤੇ ਲੈ ਕੇ ਆਣਾ ਹੁਣ ਇਹਨਾਂ ਨੂੰ ਸੰਨੀ ਸੁੰਨੀ ਤਾਂ ਨਹੀਂ ਪਾਉਂਦਾ।
ਵੀਰੇ, ਟਾਹਣੀਆਂ ਪੈਂਦੀਆਂ ਨੇ। ਆਪਣੇ ਸੰਨੀ ਪਾਉਣਾ ਸਿਖਾ ਦੀ।
ਸੰਨੀ ਮੈਂ ਕਿਹਾ ਕਹੀਂ ਤੇ ਸੰਨੀ ਤੇ ਨਾਲ ਆਏ ਹੁਣ।
ਸੰਨੀ ਗਾਣੇ ਹੁਣੇ ਪਾਇਆ।
ਖੋਲਦੇ ਨੇ।
ਕਿਤੇ ਅਸੀਂ ਪਾਲੇ।
ਰੋਡ ਤੇ ਲੈ ਜੀ, ਜਿੱਥੇ ਮਰਜ਼ੀ ਲੈ ਜੀ, ਅਗਰ ਸਾਰਾ ਰੋਡ ਤੇ ਭੱਜ ਗਿਆ ਕਾਰਾ ਥੱਲੇ, ਫਿਰ ਮੈਨੂੰ ਦੱਸ ਦੀ ਕਿਆ ਭੱਜ ਗਿਆ।
ਤੈਨੂੰ ਦੱਸਦਾ ਮੈਂ, ਤੂੰ ਦੇਖੀ, ਤੂੰ ਫੜ, ਤੂੰ 5 ਮਿੰਟ ਫੜ, ਤੂੰ ਪੜਦੇ ਦੇਖੀ।
ਚੱਲ
ਠੀਕ ਆ, ਚੱਲ ਯਾਰ।
ਤਾਨ ਤਾਨ ਕਰ ਦੋ ਭਾਈ ਨੰਗੇ।
ਤੇਰਾ ਛੱਡ ਤੂੰ ਲਾਂਘੇ, ਉਹ ਤਾਂ ਲਾਂਘੇ ਜਿਹੜੇ ਲਾਂਘੇ।
ਹਾਂ, ਉਹ ਨੰਗੇ।
ਉਹਦਾ ਬਾਗ ਠੀਕ ਹੈ।
Nutty.
ਬਾਗੇ ਹੋ।
ਬੋਲ ਰਾਜੂ।
ਉਹ ਨਹੀਂ ਆਉਂਦੇ ਫਿਰ ਹੁਣ।
ਉਹ 13 ਵਾਲੇ ਲੰਘ ਗਏ।
ਬੱਕਰਾ 12,000 ਦਾ ਦੇ, ਸਾਰੀਆਂ ਗੱਲਾਂ ਛੱਡ, ਐਨ ਫਾਈਨਲ ਕਰਤਾ ਤੇਰਾ।
ਲੈ 11 ਦਾ ਫੜਾ ਓਏ, ਆ ਜਾ।
ਹੈਂ?
11 ਦਾ ਫੜਾ।
12 ਦਾ ਕਿਹਾ।
11.5 ਫੜਾਉਂਦੇ।
ਇਹਨੂੰ ਪੁੱਛਿਆ ਵੀ 12 ਦਾ ਦੇ।
11.5 ਦਾ ਹੈਂ?
ਮੇਰਾ ਕਿੱਥੇ ਹੈ? ਮੈਂ ਤੈਨੂੰ ਪੁੱਛ ਰਿਹਾ।
ਹੋ ਗਿਆ, ਹੋ ਗਿਆ, ਹੋ ਗਿਆ।
ਕਿਹਦਾ ਕਿਉਂ ਬਈ?
ਐ ਕਿਵੇਂ ਹੋ ਗਿਆ ਯਾਰ?
ਕਈ ਹੋ ਗਿਆ 13.5 ਚ।
13.5।
ਨਾ ਨਿਬੜ।
ਨਹੀਂ ਨਹੀਂ,
ਉਹ ਰੱਖ ਲੈ ਹੁਣ ਯਾਰ।
ਉਹ ਚੱਲ ਦੇ ਦੇ
ਠੀਕ ਆ, ਪਾਲ ਮੈਂ ਦੇ ਦਿੰਦਾ, ਦੇ ਦਿੰਦਾ ਨਹੀਂ, ਮੈਂ ਦੇ ਦਿੰਦਾ, ਉਹ ਦੇ ਦਿੰਦਾ ਮੈਨੂੰ
ਉਹ ਰੱਖ ਲੈ ਹੁਣ। ਫੜ ਯਾਰ,
ਫੜਾ ਪੜ ਗਿਆ।
ਵੜਦੇ ਨੇ ਉਹ 1000 ਰੁਪਇਆ ਵੜਦੇ ਨੇ, 1000 ਵੜਦੇ ਨੇ ਮੈਨੂੰ 1000 ਰੁਪਇਆ ਵੜਦੇ ਨੇ, ਵੜਦੇ ਨੇ 1000 ਰੁਪਇਆ
ਨਾ ਪੜਦੇ ਪੜਦੇ ਅਸੀਂ ਕਹਿੰਦੇ 500 ਲੈਣਾ
ਨਹੀਂ ਕੌਣ ਤੇ ਨਹੀਂ ਲਿਆ ਮੈਂ ਤੇਰੇ ਨਾਲ।
ਵੜਦੇ ਨੇ,
ਚੱਲ ਕਰ ਬਈ ਬਣਾ ਕੇ।
ਓਏ ਲੈ ਫੜ।
ਵੜਦੇ ਨੇ ਚਾਚਾ, ਮੰਨਿਆ ਕਰ, ਮੰਨਿਆ ਕਰ।
ਲਓ ਬਈ, 13,500 ਰੁਪਏ ਲਾਤਾ।
ਓਏ ਓਏ ਖਰਚਾ
ਵੜਦੇ ਨੇ ਮੈਨੂੰ,
ਹੋ ਗਿਆ ਫਤਿਹ ਹੁਣ।
ਓ ਲੈ ਯਾਰ ਤੂੰ ਦੇ
ਪਰਲੇ ਪਾਸੇ ਝੜ ਕੇ ਜਾ ਕੇ ਸਿੱਟ ਦੇ।
ਚਾਚਾ ਥਾਪੀ ਦਾ ਲਾ ਦੇ, ਥਾਪੀ ਲਾ ਸੌਦਾ ਹੋ ਗਿਆ ਯਾਰ।
ਬਾਬੇ।
ਹੋ ਗਿਆ।
ਉਰੇ ਆ। ਓਏ ਖਰਚਾ ਬਾਬੇ, 500 ਪਿੱਛੇ ਨਾ ਮਾਰ, ਹੋ ਗਏ 14 ਤੇ।
ਚੱਕ।
ਫੜ, ਫੜਾ ਬਾਬੇ ਨੂੰ, ਫੜਾ ਫੜਾ ਫੜਾ, ਹੋ ਗਏ।
ਫੜਾ ਦੇ, ਫੜਾ ਦੇ, ਫੜਾ ਦੇ। ਫੜੋ ਤਿੰਨੇ ਜੀ।
ਓ ਖੋਲ ਆ,
ਚੱਕੋ।
ਇਹਦੇ ਨਾਲ ਹੀ ਬੰਨ, ਇਹਦੇ
ਖੋਲ ਖੋਲ।
ਅਰੇ ਬਾਹਰ ਰੱਸੀ ਪਈ ਮੁੰਡਿਆ।
ਨਾਲ ਹੀ ਬੰਨ ਦੇ,
ਸਹੀ ਨਸਲ ਤਾਂ ਵਧੀਆ ਹੈ।
ਇਹਦੇ ਨਾਲ ਹੀ ਬੰਨ ਦੇ, ਇਕੱਠੇ ਆਇਓ।
ਲਓ ਬਈ, ਪੂਰੇ 14,000 ਦੇ ਹੋ ਗਏ।
ਇਕੱਠੇ ਹੀ ਬਣ ਜੂਗਾ ਇੱਥੇ
ਓ ਰਾਜਾ ਖੋਲ ਕੇ ਬੰਦੂ ਬਦਲ ਜੂਗਾ ਨਾ ਮੇਰਾ ਕੀਲਾ ਬਦਲ ਦੇ।
ਨਾ ਬਸ ਉਹਨੂੰ ਫੜਾ, ਉਹਨੂੰ ਝੋਲੀ ਚ ਪਾ,
ਉਹ ਬਦਲ ਜੂਗਾ ਅਗਲਾ ਸਾਲਾ ਉਹਦਾ।
ਉਹਨੂੰ ਝੋਲੀ ਚ ਪਾ ਦੇ।
ਝੋਲੀ ਚ ਪਾ ਦੇ, ਮੁੱਕਰ ਜੂਗਾ ਤੇਰਾ ਤਾਇਆ।
ਓਏ
ਮੁੱਕਰ ਜੂਗਾ।
ਕੀਲਾ ਦਾ ਬਦਲ ਗਈ ਨਾ।
ਬੰਦੇ ਹਰਾਮੀ ਨੇ ਇਹ, ਬਾਬੂ ਮੁੱਕਰ ਨਾ ਜਾਣ।
ਐ ਤਾਂ ਹੁਣ ਮੁੱਕਰੇ ਉਹ ਸਾਦੀ ਜਾਂਦੇ ਆ।
ਇੱਕ ਵਾਰੀ ਤੁਹਾਡੀ ਕੋਈ ਨਹੀਂ ਭਾਈ।
ਪੀਤਾ ਦੇ ਮੜ ਜਾ ਪੀਤਾ ਥੋੜਾ।
ਪੀਤਾ ਦਿੰਨਾ।
ਬਾਈ ਕੁਆਲਟੀ ਦੇਵੇਂਗਾ, ਸਰਪੰਚ ਨੂੰ ਦਿਖਾ ਦੇ।
ਕੋਈ ਚੱਕਰ ਨਹੀਂ ਵੀਰੇ, ਕੋਈ ਚੱਕਰ ਨਹੀਂ।
ਚੱਲ ਨਾ ਹੁਣ ਮੁੱਕ ਕੇ ਖਾ ਦੇ ਮੈਂ
ਇਹਨਾਂ ਨੂੰ ਹੁਣ ਇੱਕ ਥਾਂ ਕਰੋ ਇਕੱਠੇ ਸਾਡੇ ਨੂੰ।
ਉੱਥੇ ਇਕੱਠੇ ਕਰ ਦੋ।
ਨਾ ਪੰਜ ਪੰਜ ਹੋ ਗਏ।
ਲਓ ਬਈ, ਤਿੰਨ ਬੱਚੇ ਦਵਾ ਦੇ ਬਾਬੇ ਨੂੰ।
ਰਾਜੂ ਫੜਾ।
ਫੜ ਫੜ, ਓਰੇ ਬੰਦ।
ਉਹ ਥਾਂ ਬੰਦੀ ਆ, ਪੰਜੇ ਇਕੱਠੇ ਹੋ ਗਏ।
ਕੋਈ ਘੱਟ ਨਹੀਂ ਹੈਗੇ।
ਆ ਤੇਰੇ ਨਿਆਂ ਕਰਕੇ ਦੇਖਦੀ ਆ।
ਹਾਂ, ਮੇਮਨੀਆਂ ਕਰਕੇ ਸਹੀ ਆਪਾਂ ਉਰੇ ਆ। ਮੇਮਨੀਆਂ ਬਹੁਤ ਕੁਆਰੀ ਹੈ।
ਸਮਾਨ
ਮੇਰੇ ਘਰੇ ਰੱਖੀਆਂ ਹੋਈਆਂ ਨੇ ਜੀ।
ਸਮਾਨ ਕੀ ਕੀ ਪਾਉਣਾ ਨੀ, ਖਾਂਦੀਆਂ ਕੀ ਕੀ ਨੇ?
ਆਪਣੇ ਇੱਕ ਮੱਝ ਰੱਖੀ ਵੀ ਹੈ ਜੀ, ਟੋਕਾ ਚਰੀ।
ਕਿੰਨੇ ਲਾਇਆ ਤੈਂ?
ਬਾਕੀ ਇਹਦੇ ਲੱਦ ਰੇੜੀ ਚ ਨਾਲ ਜਾ, ਘਰੋਂ ਦੇ ਪੈਸੇ ਫੜ ਲਿਆ।
ਹਾਂ, ਪੈਸੇ ਉੱਥੋਂ ਫੜ ਲੈ।
ਕਿਹੜੀ ਜਗ੍ਹਾ ਤੋਂ ਜੀ?
ਚੰਨੋ ਰਵੇ।
ਸਦਰਪੁਰਾ।
ਆ ਸੂਹੀ ਟੱਪਣ ਸਾਰ।
ਆਹ ਤੀ ਥੂਹੀ।
ਆ ਤੀ ਕੋਈ ਚੱਕਰ ਵਾਲੀ
ਚਲੋ ਕੋਈ ਨਹੀਂ, ਫੜ ਲਾਂਗੇ ਪੈਸੇ ਤਾਂ ਫੜ ਲਾਂਗੇ।
ਨਾਲੇ ਇਹਦੇ ਦੂਏ ਮੇਮਨੇ ਲੱਦ ਲਈ ਵਿੱਚੇ, ਬੰਦਾ ਤੇਰੇ ਨਾਲ ਬੈਠੂ,
ਹਾਂ, ਬੱਚੇ ਤੈਨੂੰ
ਬੰਦਾ ਬਿਠਿਆ ਮੈਂ ਨਾਲ।
ਠੀਕ ਹੈ ਜੀ।
ਉੱਤੋਂ ਦੀ ਜਾਲ ਅਸੀਂ ਪਵਾ ਦਾਂਗੇ ਰੱਸਿਆਂ ਦਾ, ਬੱਕਰੀ ਇੱਕ ਨਹੀਂ ਨਿਕਲਣ ਦੇ।
ਠੀਕ ਹੈ ਜੀ।
ਪਾ ਕੇ ਇਥੋਂ ਪਰਾਲੀ ਜੀ ਥੱਲੇ ਪੋਲੀ ਸਾਰਿਆਂ ਨੂੰ ਲਗਾ ਦਾਂਗੇ।
ਠੀਕ ਹੈ
ਲੈ ਬਾਬਾ ਸਾਈ ਗੱਡ।
ਮਰੀਕਾ ਕਾ ਜਾਨ ਕਾ ਮਰੀਕਾ ਜਾਨ ਕਾ ਹੋਣਾ ਯਾਰ।
ਉਰੇ ਆ ਮਿੱਠੂ ਬਾਬੇ, ਉਰੇ ਆ। ਤੈਨੂੰ ਇੱਕੋ ਹੀ ਨਿਮੇੜਤਾ, 500 ਅਸੀਂ ਲਵਾਂਗੇ।
ਠੀਕ ਹੈ ਜੀ।
18.5 ਤੇਰੇ ਪੱਲੇ ਪਊ, 19,000 ਦੀ ਬੱਕਰੀ ਵੇਚਤੀ।
ਨਹੀਂ ਜੀ, 19 ਦੀ ਘੱਟ ਆ ਬਾਈ, ਗੱਲ ਸੁਣ ਲਓ ਮੇਰੀ ਇੱਕ ਮਿੰਟ।
ਆਉਰੀ ਦਾ ਤੇ ਬਾਬੇ ਦੀ ਆਪੋ ਆਪਦੀ ਹੈ।
ਅੱਛਾ ਜੀ।
100 ਤੇਰਾ ਲੱਗੂ, 100 ਬਾਬੇ ਦਾ ਲੱਗੂ,
ਆਂਦੀ ਸਹੀ।
ਠੀਕ ਹੈ।
ਪੂਰੀ 20,000 ਦੀ ਹੋ ਚੱਕ। ਹਾਂ ਯਾਰ, ਅਸੀਂ ਵੀ ਨਹੀਂ ਗਰੀਬ ਮਾਰੀ ਕਰਦੇ।
ਨਾ ਨਾ, ਬਸ ਠੀਕ ਆ।
ਬਾਬਾ ਜਿੰਨੇ ਕੁ ਪੈਸੇ ਹੈਗੇ ਦੇ ਦੇ, ਉਸ ਅਸੀਂ ਉਹ ਤੋਂ ਸਹੀ।
ਸਾਰੀ ਦੇ ਦਾਂਗੇ ਉੱਥੇ ਨੂੰ, ਪਰਵਾਹ ਨਾ ਕਰ।
ਅੱਛਾ, ਆ ਤੇਰੀ 500 ਚ ਗਈ ਸਾਈ।
ਇਹੀ ਜੀ ਗੱਲ ਥੋੜਾ ਯਾਰ। ਕੋਈ ਗੱਲ ਨਹੀਂ। ਹਾਂ, 500 ਵਗ ਗਿਆ ਵੀਰੇ। ਠੀਕ ਹੈ, 19,500 ਰਹਿ ਗਿਆ।
ਸਾਢੇ 19 ਰਹਿ ਗਿਆ।
ਠੀਕ ਹੈ ਜੀ।
ਸਾਢੇ 19 ਬਾਬੇ ਤੋਂ ਉੱਥੇ ਫੜ ਲਈ, ਆ ਤਾਂ ਸਾਨੂੰ ਦੇ ਜਾ।
ਹਾਂ, ਜਾਣ ਸਰ ਦੇ ਦਾਂਗੇ ਹੁਣ ਸਾਡੇ ਤੋਂ ਪੈਸੇ ਘੱਟ।
ਸਾਢੇ 19 ਤੇਰਾ ਰਹਿ ਗਿਆ ਮਹਾਰਾਜ ਜੀ। ਬਾਬਾ ਜੀ ਲੈ, ਬਾਬਾ ਜੀ ਸਾਨੂੰ ਦੇ ਜਾ। ਖੁਸ਼ ਹੈ?
ਬਸ ਖੁਸ਼ ਹਾਂ।
ਹਾਂ, ਉਹ ਜਿਹਾ ਤੇਰੇ ਵਿਚਾਰਾ ਲੱਦ ਕੇ ਵੀ ਲੈ ਜੂ ਤੇਰਾ ਫਾਇਦਾ।
ਹੁਣ ਹੁਣ ਤੂੰ ਵੀ ਸਾਡੇ ਵੀ ਐਸੀ ਵੀ ਬੰਦੇ ਪੰਜ ਆਇਆ।
100 ਤਾਂ ਹੋਰ ਦੇ ਨਾ, 100 ਦੇ ਦੇ, ਤਿੰਨ ਨਗਾਂ ਦਾ ਤਿੰਨ ਨੇ।
ਮੈਂ ਤਾਂ 6000 ਮੰਗਦਾ
ਦੋਵਾਂ ਦਾ
ਇੱਕ ਦਾ।
6 ਦੇ ਕਿੱਥੇ ਨੇ ਵਿਚਾਰੇ, ਗਰੀਬ ਤਾਂ ਬੰਦਾ ਇਹ।
ਮੈਂ ਕਿਹੜਾ ਅਮੀਰ ਆ, ਮੈਂ ਵੀ ਗਰੀਬ ਆ।
ਕਿੰਨੇ ਮੰਗਦੇ ਬਾਈ ਨੇ?
6।
ਤਾਂ ਚੀਜ਼ ਤੋਂ ਮੰਗਦਾ ਗੱਡੀ ਦਾ। ਆਹ ਆ ਜਾ ਮੁੰਡਾ ਯਾਰ।
ਆ ਜਾਂਦਾ ਜਿਹੜਾ। ਓਏ ਓ ਰਿਆ ਓਏ।
ਉਹ ਨਾਟੀ
ਨਹੀਂ, ਬੜੀਆਂ ਵੀ ਹੈਗੀਆਂ ਨੇ ਮੇਰੇ ਕੋਲ, ਉਹ ਲੈਣੀਆਂ ਨੇ ਹੋਰ।
ਓਏ ਆਹੀ ਦੇ ਹਿਸਾਬ ਨਾਲ ਯਾਰ, ਉਹ
ਇਹ ਹੈ
ਪੈਸੇ ਘੱਟ ਦੇ ਰਿਹਾ ਬਹੁਤ, ਪੈਸੇ ਬਹੁਤ ਘੱਟ।
ਤੇਰੇ ਕੁੜੀ ਰੋਂਦੀ ਯਾਰ।
ਆਹ ਖੜੀ ਹੈ, ਲਾਲ ਜੀ ਖੜੀ ਆ, ਡੱਬੀ ਜੀ ਖੜੀ, ਉਹ ਖੜੀ ਆ।
ਉਹ ਐ ਨਹੀਂ, ਘਰੇ ਕੁੜੀ ਰੋਂਦੀ ਆ, ਕਹਿੰਦਾ ਇਹ ਨਹੀਂ।
ਉਹੀ ਗੱਲ ਇਹਨੂੰ ਦੱਸਤਾ ਬਾਕੀ।
ਤੂੰ ਆਏ ਦਾ ਕੀ ਮੰਗਦਾ?
ਇਹਦਾ ਵੀ ਦੇ ਦਿਓ ਜੋ ਦੇਣਾ।
ਦੱਸ
6500 ਦੇ ਦੇ।
ਕੀ ਮੰਗਦਾ ਬਾਈ?
ਤੂੰ ਕਿੰਨੇ ਮੰਗਦਾ ਏ?
ਚੱਲ ਕੋਈ ਨੀ, ਲੈ ਜਾ।
ਚਲੋ ਕੋਈ ਨੀ ਭਾਈ, ਮੰਗ ਲੈ।
ਇਹ ਕਿਸ ਹਿਸਾਬ ਚ ਨਹੀਂ ਆਉਣਾ ਨੇ।
ਇਹ ਆ ਪਾਸੇ ਆਪ ਚਾਹੀਦਾ ਜੇ ਗੱਲ ਕਰੇ, ਇਹਦੇ ਮੁੱਲ ਨਹੀਂ ਕਰ ਹਿਸਾਬ ਨਾਲ।
ਉਹ ਚਲਾ ਛੋਟੀ ਦੇ ਦੇ ਤੂੰ, ਆਹ ਬੜੀ ਰੱਖ ਲੈ ਯਾਰ।
ਮੈਂ ਤਾਂ ਜਿਹੜੀ ਮਰਜ਼ੀ ਲੈ ਜਾ।
ਆਹ ਦੇ ਦੀ।
ਮੇਰੇ ਆਇਆ ਸਾਲਾ ਬੱਕਰੀ ਖਰਾਬ ਹੁੰਦੀ ਹੈ, ਦੋ ਨਾਲ ਬਚੂਗੀ ਉਹ।
ਯਾਰ ਬੱਕਰੀ
ਓਏ ਇੱਕ ਦੇ ਦੇ ਬਸ, ਆ ਛੋਟੀ ਦੇ ਦੇ ਤੂੰ, ਘੱਟ ਦੇ ਦੇ, ਗਰੀਬ ਬੰਦਾ ਹੈ।
ਇੱਕ ਨਾਲ ਬੱਕਰੀ ਵਿਕ ਜੂ।
ਦੱਸ ਕੀ ਮੰਗਦਾ?
ਇਹਦਾ 6000।
6 ਤਾਂ ਮੰਗਦੇ ਆ ਦੋਵਾਂ ਦਾ, 12 12 6 6 12।
ਹਾਂ, ਫਿਰ ਤੁਸੀਂ ਦੱਸ ਦਿਓ ਬਾਕੀ, ਤੁਸੀਂ ਦੱਸ ਦਿਓ।
ਉਹਦੇ ਚ ਗੁੰਜਾਇਸ਼ ਤਾਂ ਨਹੀਂ, ਰੁਪਈਆ ਤਾਂ ਸਾਰੇ 2500 ਲਈ ਫਿਰਦਾ ਉਹ।
ਨਹੀਂ, 2500 ਵਾਲਾ ਕੰਮ।
2500 ਰੁਪਿਆ ਹੁਣ ਮਿੱਠੂ ਦੇ ਲਵੇ।
ਫਿਰ ਇਹਨੂੰ ਐਂ ਕਰੋ, ਜਦੋਂ ਟੈਂਪੂ ਟੂੰਪੂ ਦੋ ਕਰਕੇ ਇਹਨੂੰ ਘਰ ਨੂੰ ਭੇਜੋ। ਉਰੇ ਕਾਹਨੂੰ ਕਹੇਗਾ ਵੀ ਜ਼ਿਆਦਾ ਟਾਈਮ ਖਰਾਬ ਕਰਿਆ।
ਇਹਦਾ ਯਾਰ ਤਾਂ ਉਹਦਾ ਕਿਰਾਇਆ ਕੱਟ ਲੈਣਾ। ਕੱਟ ਲੈਣਾ ਯਾਰ।
ਬਾਈ ਇੰਨੀ ਤਾਂ ਕੋਈ
ਫੇਮਸ ਅੰਕਲ।
ਤਿੰਨ ਤੁੰਨ ਹੈਗਾ ਥੱਲੇ, 3000 ਤਿੰਨ ਦਵਾ ਦਈਏ।
5000 ਤੋਂ ਘੱਟ ਨਹੀਂ ਦੇਣੀ ਆਪਾਂ ਨੇ।
ਪੈਸੇ ਨਹੀਂ, ਉਹ ਕਹਿੰਦਾ ਮੇਰਾ ਸਿਸਟਮ ਖਰਾਬ ਕਰਦਾ ਕਹਿੰਦਾ।
ਫਿਰ ਉਹਦਾ ਆਪਾਂ ਨਹੀਂ ਨਾ ਹੱਲ ਕਰ ਸਕਦੇ, ਉਹਦਾ ਆਪਣਾ ਹੱਲ ਨਹੀਂ ਹੈਗਾ।
ਚਲੋ ਭਾਈ ਅਲਵੀ
ਫਤਿਹਗੜ੍ਹ ਸਾਹਿਬ ਲਿਜਾਣੀ ਹੈ ਕਹਿੰਦਾ, ਜਵਾਕ ਸਾਮੀ ਰੱਖਣਗੇ, ਫਿਰ ਤਾਂ ਪਾਲਣੀ ਹੈ, ਇੱਕੋ ਹੀ ਪਹਿਲੀ ਵਾਰ ਲੈਣੀ।
ਹਾਂ, ਬਾੜ ਵੀ ਖਾਸੀ ਖਾਸੀ ਬਾੜ ਆ ਨਾ।
ਹਾਂ, ਕਿਰਾਇਆ ਵੀ ਲੱਗੂ ਅਗਲਿਆਂ ਦਾ।
ਦੱਸੋ ਭਾਈ।
ਫਿਰ ਹੋਰ ਜਾਇਜ਼ ਕੁਛ ਹੈ ਜੀ?
ਹੋਰ ਘੱਟ ਦੇ 2000।
ਸਹੀ ਰੇਟ ਤੇ ਆ ਜਾ।
ਸਹੀ ਹੋਆ ਰੇਟ।
ਤੁਸੀਂ ਆਪੇ ਲਾ ਦਿਓ ਸਹੀ।
ਹੈ
ਆਪੇ ਲਾ ਦੇ ਤੁਸੀਂ।
ਨਹੀਂ ਫਿਰ ਬੁੜੀ ਬੱਕਰੀ ਹੈ ਯਾਰ,
ਆਪ ਹੀ ਲਾ
ਉਹਦਾ ਤੁਹਾਡੇ ਸਾਹਮਣੇ ਆ ਜੀ।
ਉਹਦਾ।
ਦੰਦ ਜਮੀ ਖਾਈ ਖੜੀ ਹੈ।
ਦੋ ਸੂਏ ਤਾਂ ਦੇ ਦੂਗੀ, ਉਦੋਂ ਵੱਧ ਨਹੀਂ।
ਦੋ ਸੂਏ ਦਾ ਦਊਗੀ।
ਯਾਰ ਰੇਟ ਤਾਂ ਲਾ ਦੋ, ਕੋਈ ਗੱਲ ਨਹੀਂ ਜੇ ਤੁਹਾਡੇ ਹਿਸਾਬ ਨਾਲ।
ਬਾਬਾ ਜੀ ਸਾਈ ਦੇਵੋਗੇ ਕੱਢ ਕੇ?
ਉਦੋਂ ਵੱਧ ਨਹੀਂ ਦਿੰਦੀ ਕਿ ਦੋ ਸੂਏ ਦਾ ਐਂ ਦਊ ਹੱਥ ਹੀ। ਜਿਹੜਾ ਹੁਣ ਸੂਬੂ ਦੀ ਤੇਰਾ ਮੂੰਹ ਦੀ ਫੇਰ ਚੱਲਿਆ ਵੀ।
ਆ ਜਾਓ, ਕਿਹੜਾ ਮਾਲਕ ਉਹ ਬਾਂਸ ਗਿਰ ਗਿਆ
ਹਾਂਜੀ ਹਾਂਜੀ, ਹੁਕਮ ਕਰੋ।
ਡੈਂਟੇ ਚੱਕ ਲਿਆ ਦੀ।
ਹੈ। ਬਸ ਠੀਕ ਹੈ, ਲੱਗ ਗਈ ਖੋਦ, ਲੱਗ ਗਈ ਖੋਦ, ਕਿਤੇ ਨਹੀਂ ਆਂਦਾ।
ਚੱਲ ਲਵੇ ਲੱਗ ਦੂਗੀ, ਐ ਫੜ ਦੂ।
ਹਾਂ, ਮੈਂ ਤਾਂ ਉਹ ਲਵੀ ਆ ਦੇਖੋ। ਹਾਂ, ਲਿਆ ਦੱਸੋ ਜੀ, ਲਿਓ।
ਮਿੱਠੂ ਕਿਵੇਂ ਕਰੀਏ ਯਾਰ?
ਕਰਨਾ ਕੀ ਯਾਰ, ਨਾ ਤਾਂ ਇਹਨੂੰ ਬੜਾ ਨਾ ਉਹਨੂੰ ਮਾਰ ਯਾਰ।
ਲੈ ਫੜ ਬਈ,
ਇਹਨੂੰ ਫੜਾ ਹੈ।
ਕਰ ਕਿਵੇਂ ਗੱਲ?
ਹੈਲੋ ਜੀ।
ਨਹੀਂ ਯਾਰ, ਤੂੰ ਮੈਂ ਰਾਇ ਕਰਕੇ ਬੰਦੇ ਨਾਲ ਯਾਰ, ਮੈਂ ਕੋਈ ਗਲਤ ਗੱਲ ਕਰਾਂ ਫੇਰ ਕੰਮ ਗਲਤ ਹੋ ਜਾਂਦਾ ਯਾਰ।
ਹੈਪੀ।
ਚੱਲ ਤੂੰ ਦੱਸ, ਪਟਾਕਾ ਮਾਰ ਯਾਰ ਰਾਜੂ।
ਵੇਚਣੀ ਹੈ ਬਾਈ, 15 ਤੋਂ ਥੱਲੇ ਆ ਜਾਓ।
ਹਾਂ ਹੈਪੀ।
ਹਾਂ, ਹੁਣ ਗੱਲ ਬਣੀ ਹੈ ਨਾ।
ਮੈਂ ਮੰਡੀ 'ਚ
ਜੇ ਐਵੇਂ ਕੱਚੀਆਂ ਗੱਲਾਂ ਦਾ ਨਹੀਂ ਕੋਈ ਫਾਇਦਾ
ਨਹੀਂ ਆਉਂਦਾ ਨਹੀਂ ਵੀਰੇ, ਮੈਂ ਤੂੰ ਆ ਜੀ।
ਹੈ।
ਆ ਜੀ ਡਿਊਟੀ।
ਹੋਰ ਫਿਰ ਕਿਵੇਂ ਕਰਨੇ ਆ? ਨਹੀਂ
18 ਦੀ ਲੈ ਜਾਓ।
ਕੀ ਕਰੀਏ ਮਿੱਠੂ, ਗਏ ਕਿਸੂ ਤੜ ਗਿਆ।
ਸਾਰਾ ਨਹੀਂ ਕਹਿੰਦੇ ਨੇ ਬਾਈ ਯਾਰ, ਜਰਾ ਯਾਰ ਗਿਆਨੀ ਬੰਦਾ ਯਾਰ, ਨਿਮਕੇ ਦੇ ਦੇ ਯਾਰ।
ਹੂੰ। ਇੱਕ ਬੰਦਾ ਯਾਰ ਸਾਡੇ ਤੇ ਭਰੋਸਾ ਕਰਿਆ ਉਹਨੇ,
ਓਏ ਆਪਾਂ ਵੀ ਯਾਰ,
ਹਾਂ,
ਓਏ ਆਪਾਂ ਵੀ ਜੇ
ਕਦੇ ਬੱਕਰੀ ਨਹੀਂ ਜ਼ਿੰਦਗੀ 'ਚ ਰੱਖੀ, ਨਰਮ ਆਦਮੀ ਆ ਉਹ, ਗਊ ਵਰਗਾ।
ਇਹ ਜਰਾ ਯਾਰ ਉਹਦਾ ਬੋਲਦੀ ਰਹਿ ਯਾਰ।
ਉਹ ਕਹਿੰਦਾ ਮਾਂਜਦਾ ਵੇ ਤੁਹਾਡੇ ਗੱਲ ਨਹੀਂ ਪਾਉਂਦਾ ਰਾਜੂ, ਚਾਹੇ ਸਿਉਨੇ ਮਿੱਟੀ ਹੈ ਮੇਰੀ ਕਿਸਮਤ। ਤੁਹਾਡਾ ਵੀ ਕਹਿੰਦਾ ਗਰੀਬ ਆਦਮੀਆਂ ਦਾ ਕੀ ਕਸੂਰ ਹੈ, ਤੁਸੀਂ ਤਾਂ ਦਬਾਉਣ ਵਾਲੇ ਹੋ।
ਚਲੋ ਤੁਸੀਂ
ਬਹੁਤੇ ਦਲਾਲਾਂ ਨੂੰ ਗਾਲਾਂ ਵੀ ਦੇਈ ਜਾਂਦੇ ਨੇ, ਕਮੈਂਟ ਗਲਤ ਕਰਦੇ ਨੇ
ਬਈ ਜਾਣ ਦੇ।
ਨਾ ਨਾ ਨਾ,
ਸਾਨੂੰ।
ਚੱਲ ਕੋਈ
ਅਸੀਂ ਸਭ ਦੀਆਂ ਸੁਣਦੇ ਆ।
ਇਹ ਕੀ ਫਾਇਦਾ, ਸੁਣਨੀਆਂ ਪੈਂਦੀਆਂ ਨੇ।
ਹੁਣ ਦਿਹਾੜੀ ਦਸ ਤਾਂ ਲਵਾਂਗੇ, 500 ਤੋਂ ਵੀ ਕਹਿ ਕੇ ਲਵਾਂਗੇ, ਤੋਂ ਵੀ ਲਵਾਂਗੇ, ਅਸੀਂ ਕਾਹਤੋਂ ਛੱਡਾਂਗੇ?
ਚੱਲ ਕੋਈ ਨੀ। ਹਾਂ ਹਾਂ, ਲੈਣਾ।
ਸਾਡੀ ਤਾਂ ਰੋਟੀ ਹੈ ਇਹ।
ਟੋਪੀ ਆਪਣੇ ਫੇਰ ਘਰੇ ਵੜਨ ਦੇਣਗੇ, ਨਹੀਂ ਕਰਦੇ ਤੂੰ ਆ ਕੇ ਪਹੁੰਚਦੇ।
ਮਹਾਰਾਜ ਰੋਟੀ ਵਾਸਤੇ ਫਿਰਦੇ ਆ ਸਾਰੇ।
ਚੱਲ ਨਵੇੜੋ ਫਿਰ।
ਬਾਈ ਜਾਇਜ਼ ਕਰ ਲੈ ਜੇ ਵੇਚਣੀ ਆ।
ਇਹ ਦੱਸ ਉਹ ਯਾਰ, ਉਹ ਕਹਾ ਤਾ ਜਾ ਕਹਾ ਤਾਂ ਹੋ ਜਾ ਕੋੜੀ
ਜਾਇਜ਼ ਕਰਤਾ ਹੀ ਤੁਹਾਨੂੰ ਆ ਗਈ।
ਆ ਲੈ ਫੜ, ਇੱਕ ਚ ਨਿਬੇੜਦੀ ਮਿੱਠੂ, ਲੈ ਫੜ ਬਾਈ, ਪੂਰੀ
ਮੇੜ ਯਾਰ।
ਆਈ ਸਾਈਡ ਤੇ ਹੋਏ, ਸਾਈਡ ਤੇ ਹੋਏ ਤੈਨੂੰ।
13,000 ਦੀ ਦੇ। ਹੈ
15 ਤਾਂ ਲੱਗ ਲਿਆ ਜੀ।
ਕਿਹਨੇ ਲਾਤਾ?
15 ਤਾਂ ਹੁਣੇ ਮੁੰਡਾ ਇੱਥੇ ਲਾ ਕੇ ਗਿਆ।
ਠੀਕ ਹੈ ਯਾਰ। ਲਿਖਾਂ ਕਰਕੇ ਬਾਈ ਤੁਸੀਂ ਵਿੱਚੋਂ ਨਾ ਵੇਚੋ, ਅਲੱਗ ਗਾਹਾਂ ਕਹਿ ਕੇ ਅਲੱਗ ਗਾਹਾਂ ਲੰਘ ਜਾਂਦਾ।
ਚਲੋ ਕੋਈ ਨਹੀਂ ਜੀ,
ਨਹੀਂ, ਚਲੋ ਕੋਈ ਗੱਲ ਨਹੀਂ।
ਹਾਂ ਹਾਂ ਹਾਂ,
ਨਹੀਂ
ਆਪਣਾ ਕਿਹੜਾ ਧੱਕਾ।
ਚਲੀਏ ਫਿਰ।
ਨਹੀਂ, ਉਹ ਕੋਈ
ਹੈ ਗਿਆਨੀ ਬੱਕਰੇ ਦਾ ਕੇ ਮੋੜਾ ਇਹ।
ਫਿਰ ਹੋਰ ਦੇਖ ਲੈਂਦੇ ਕੋਈ।
ਪਰ ਐ ਵੀ ਇਹ ਬਲੋਟ ਦੀ ਯਾਰ ਮੂੰਹ ਮੱਥੇ ਵਧੀਆ ਗਾ।
ਐ ਵੀ ਚੱਲ ਮਾੜੀ ਜੀ ਬਣਦੀ ਸੰਦੀ ਜੀ ਤੀ ਸੂਪਾਂ ਦੀ ਕੋਈ ਆਸ ਕਰਦੇ ਆ ਬੱਚਾ ਦੇਣ ਦੀ।
ਹਾਂ, ਸਨੱਖੀ ਜੀ ਹੈ।
ਕੇਰਾਂ ਬੋਚ ਕੇ ਜੇ ਪਿੰਡ ਜਾ ਰਹਿੰਦੀ ਫਿਰ ਖੜੀ ਰਹਿੰਦੀ ਇੱਕੇ ਥਾਂ ਇਹ।
ਚੱਲ ਫਿਰ ਹੋਰ ਕਰਦੇ ਮਾੜਾ ਮੋਟਾ ਹੋਰ।
ਕੇਰਾਂ ਹੱਲ ਚੱਲ ਤੋਂ ਬੋਚ ਕੇ ਲੈ ਜਾਂਦੇ ਨੂੰ।
ਉਹ ਦੇ ਦੋ ਕਿੱਧਰ ਪਾਸੇ।
ਚੱਲ ਹੋਰ ਕਰਦੇ।
ਹਾਂ ਹਾਂ, ਬਹੁਤ ਜੀ, ਅਸੀਂ ਤਾਂ ਤੁਹਾਨੂੰ
ਓਏ ਲੈ ਛੱਡ ਯਾਰ, 13.5 ਦੀ ਦੇ ਸਾਈ ਮਿੱਠੂ।
ਨਹੀਂ ਨਹੀਂ ਮਹਾਰਾਜ, ਨਹੀਂ ਮਾਰਦੀ।
ਹੈਂ?
ਮਿੱਠੂ ਫੜਾ ਸਾਈ।
ਸਾਡੇ ਮਾੜਾ ਸਭ ਬੋਲਾ ਕਰਦੇ ਆ ਫੜ ਯਾਰ, ਮੈਂ ਗਿਆਨੀ ਕੋਲ ਝਗੜਾ ਵੀ ਹੈ ਨਹੀਂ।
ਨਹੀਂ, ਛੱਡ ਛੱਡ ਦੇ। ਹਾਂ, ਲੈ ਜਾ। ਫੜ ਲਾ।
ਦੇ ਦੇ ਭਾਈ, ਦੇ ਦੇ।
ਇਹਦਾ 14,000 ਦੇ ਯਾਰ।
ਨਾ ਮਿੱਠੂ,
ਨਾ
ਬਸ ਫੇਰ ਠੀਕ ਆ, ਫੇਰ ਠੀਕ ਆ, ਇਦੋਂ ਥੱਲੇ
ਤੇਰੀ ਹੋਈ ਤਾਂ ਹਾਂ ਹਾਂ ਉਹ ਹੋਆ ਬਾਈ।
ਹੂੰ,
ਕੋਈ ਗੱਲ ਨਹੀਂ।
ਇਹ ਦੁਕਾਨ ਫਿਰ
ਸਾਢੇ ਤੇਰਾਂ ਠੀਕ।
ਜਾ ਫਿਰ ਫੜਾਈ।
ਇਹ ਵੀ ਐ ਜੀ ਵੀ ਚੱਲ ਸੂਣ ਵਾਲੀ ਕਰਕੇ ਯਾਰ।
ਚਲਾ ਚੱਲੀਏ, ਕਿਵੇਂ ਅਗਲੇ ਦੇ। ਹੁਣ ਤਾਂ ਇਹ ਤੇਰੀ ਵੀ ਨਹੀਂ ਮੈਂ ਤਾਂ ਮੋੜੀ ਤੀ।
ਮੂੰਹ ਮੱਥੇ। ਉਹ ਭਾਈ ਉਹ ਲੈਣੀ ਆ ਯਾਰ ਬਾਈ, ਇੰਨੇ ਕੁ ਪੈਸੇ ਦੀ ਹੈਗੀ ਵੀ ਹੈ, ਕੋਈ ਮਾੜੀ ਵੀ ਹੈ ਨਹੀਂ।
ਨਹੀਂ ਮਾੜੀ ਵੀ ਨਹੀਂ ਇੰਨੇ ਚ ਤਾਂ ਖਰਾ। ਬੱਕਰੀ ਤੋਰੀ ਭੋਲੇ ਨੂੰ ਮੜੀ ਬੱਚੇ ਤੋਰੀ ਤੁਰਦੀ ਫਿਰਦੀ ਵੀਡੀਓ ਬਣਾ ਗਿਆ ਨਹੀਂ ਆ ਕੀ ਸੱਟੀ ਨਾਲ ਲਿਆ ਮੋੜ ਲਿਆ ਬੇਟੇ, ਲਿਆ ਉਰੇ।
ਲਿਆ ਇੱਧਰ।
ਫੌਜੀਆ ਪਰਾਂ ਹੋ, ਫੌਜੀਆ ਸਾਈਡ ਹੋ। ਥਣ ਚੈੱਕ ਕਰ ਕੇ ਦੇ ਮੜੀ ਜੀ ਮਿੱਠੂ। ਧਾਰਾਂ ਮਾਰ, ਧਾਰ ਮਾਰ ਮੜੀ ਜੀ, ਧਾਰਾਂ ਤਾਂ ਮਾਰ।
ਹਾਂ ਤਾਂ ਮਾਰਨਾ।
ਮਾਰ ਮਿੱਠੂ ਦਾ।
ਆਰੇ ਨੂੰ ਚੈੱਕ ਕਰਨ ਦਾ ਆਪਣਾ ਹੱਕ ਬਣਦਾ ਹੈ। ਕਾਣਾ ਅੰਨਾ ਚੱਲਦਾ ਹੈ, ਨਾ ਚੱਲਦਾ ਹੈ। ਚੇਪਾ ਕੱਢ ਹੈ ਮੇਮਣਾ ਮਾਰਦਾ ਮੂੰਹ ਮੇਮਣੇ ਉਰਾਂ ਨੂੰ ਕਰ। ਸਹੀ ਹੈ ਚੇਪਾ ਤਾਂ ਸਹੀ ਹੈ।
ਹੁਣ
ਤਾਹਾਂ ਕੋਈ ਗੱਠ ਗੁੱਠ ਚੈੱਕ ਕਰ।
ਤਾਂ
ਜਮੀ ਲਿਓਟੀ ਪੋਲੀ ਹੈ ਸਾਰੀ,
ਉਹ ਯਾਰ, ਜੇ ਆਪਾਂ ਹੁਣ ਵਧੀਆ ਮਾਲ ਦਵਾਂਗੇ ਤਾਂ ਹੀ ਗਾਹਾਂ ਨੂੰ ਆਉਂਦਾ ਆਪਣੇ ਕੋਲ।
ਸਾਰੀ ਪੋਲੀ ਹੈ ਲਿਓਟੀ।
ਮੈਂ ਤਾਂ ਠੀਕ।
ਰੁਪਈਆ ਹੈ।
ਹਟ ਜਾ ਓਏ,
ਦੇਖ ਲੈ।
ਨਹੀਂ ਅਣਜਾਣ ਬੰਦੇ ਨੇ ਉਹ। ਕੋਈ ਗੱਠ ਗੁੱਠ ਤਾਂ ਨਹੀਂ।
ਹੈ ਨਹੀਂ ਯਾਰ, ਕੋਈ ਨਹੀਂ ਹੈਗਾ।
ਲੈ ਬਾਈ ਓਏ ਉਰੇ ਆ, ਦਈ ਨਾ ਦੀ ਮਰਜ਼ੀ ਤੇਰੀ ਹੈ।
ਮੈਂ ਵੀ ਫੜ ਸਹੀ।
ਹੁਣ 500 ਤਾਂ ਅਸੀਂ ਕਹਿ ਕੇ ਲੈਣੀ ਹੀ ਲੈਣੇ ਤੇਥੋਂ। ਪੂਰੀ 14.5 ਦੀ ਹੋ ਗਈ।
ਨਹੀਂ ਨਹੀਂ ਮਹਾਰਾਜ, ਨਹੀਂ
ਨਹੀਂ ਦੇਣੀ,
ਨਹੀਂ।
ਨਹੀਂ ਦੇਣੀ।
ਤੁਸੀਂ ਕਿੰਨੇ ਮੰਗ ਰਹੇ ਹੋ? ਅੱਜ ਤਾਂ 20
ਇਹਦਾ 18
ਕਿਆ ਕਹਿੰਦੇ 15 ਲੱਗ ਲਿਆ।
ਮੰਗਿਆ ਦੀ 18 ਦੀ ਕਿਹਾ ਦੀ।
ਪਤਾ ਨਹੀਂ ਰੱਬ ਨੂੰ ਜਾਣੇ ਝੂਠ ਹੈ ਸੱਚ ਹੈ।
ਨਾ, ਸੱਚ ਆ ਜੀ, ਸੱਚ ਆ, ਬਿਲਕੁਲ ਸੱਚ ਆ।
ਯਾਰ, ਸੱਚ ਆ, ਬਿਲਕੁਲ
ਸੱਚ ਹੈ
ਹਾਂ।
ਸੱਚ ਆ।
ਜਾਂ ਤੇਰੇ ਤੇ ਇਮਾਨਦਾਰੀ ਹੋ ਗਈ 15 ਦੀ। ਮਾਲਕ ਤਾਂ ਅਸੀਂ ਕੇਰਾਂ ਵੀ ਨਹੀਂ ਪੁੱਛਿਆ।
ਉਹ ਜਰਾ ਨਹੀਂ ਕੋਈ ਖੜਾ ਯਾਰ।
ਉਹ ਯਾਰ, ਅਸੀਂ ਕਿਹੜਾ ਹੁਣ ਤੁਸੀਂ ਕਿਤੇ ਅੱਜ ਦੇ ਮਿਲਦੇ ਸਾਨੂੰ?
ਹੁਣ ਮਨਜ਼ੂਰ ਹੈ ਤੁਹਾਨੂੰ?
ਦੇ ਦੇ ਬਾਈ। ਮਨਜ਼ੂਰ ਆ ਜੀ, ਮਨਜ਼ੂਰ ਆ।
ਹਾਂ, ਸਾਡੇ ਵਾਰੀ ਮੈਂ ਫਿਰ ਭੱਜੀ ਨਾ, ਕਿਉਂ ਵੀ ਅਗਲਾ ਕਹਿੰਦਾ ਅਸੀਂ ਤਾਂ
ਉਹ ਪੱਠ ਲੈ ਕੇ ਫੌਜੀ ਸਿੰਘ ਓਏ।
ਓਏ
ਥਾਨੀ ਅਸੀਂ ਦੰਦੇ।
ਉਹ ਤੈਨੂੰ ਤੇਰਾ ਮਿਲ ਜੂ ਲਾਗ ਬਸ।
ਉਹ ਮੇਰੇ ਤਾਂ ਨਹੀਂ, ਮੈਂ ਤਾਂ ਗੱਲ ਹੋ ਗਈ ਕਰਨੀ।
ਬਸ ਠੀਕ ਹੈ, ਚਲੋ ਵਾਧਾ ਕਰੇ ਵਿਚਾਰੇ ਨੂੰ। ਲੈ ਗਿਆਨੀ ਪੈਸੇ ਦੇ।
ਨਾ ਵਾਧਾ ਕਰੇ ਜੀ, ਵਾਧਾ 15,000 ਦੀ ਹੋ ਗਈ ਆ।
ਅਸੀਂ ਸੌਦਾ ਮਾੜਾ ਨਹੀਂ ਦਵਾਵਾਂਗੇ ਯਾਰ।
ਨਹੀਂ, ਗੂਗਲ ਪੇ ਨਹੀਂ ਜੀ ਅਸੀਂ।
ਕਢਾ ਲਿਆ ਮੈਂ 2 ਮਿੰਟ 5000 ਦੇ ਜਾਨਾ।
ਕਿੱਥੋਂ?
ਚਲ ਗਰੀਬ ਬੰਦਾ ਯਾਰ।
ਕਿੰਨੇ? ਤਿੰਨ 4000 ਹੈ ਬਈ।
ਬਾਕੀ ਹੁਣੇ ਆ ਜਾਣਾ, ਮੈਂ ਕਢਾ ਲਿਆ।
ਬਸ ਠੀਕ ਹੈ ਜੀ।
ਮੰਗ ਰਹਿ ਗਿਆ ਰੁਪਿਆ 11,000।
ਗੂਗਲ ਪੇ ਚੱਲਦਾ, ਮੈਂ ਤੁਹਾਨੂੰ ਸੈਂਡ ਕਰ
ਕਿਸੇ ਵਾਲੇ ਚ ਪਵਾ ਲੈ, ਕਿਸੇ ਦੇ ਚ ਪਵਾ ਲੈ।
ਫੇਰ ਕਢਾ ਲਿਓ।
ਘਰੇ ਘਰੇ ਬਵਾਲ।
ਉਹ ਲਿਆ ਬਈ, ਇਹ ਗੱਬਣ ਗੁੱਬਣ।
ਹਾਂਜੀ।
ਕੀ ਮੰਗਿਆ?
ਇਹਨੇ ਯਾਰ ਖੜ ਜਾ, ਮੇਰੇ ਗੱਲ ਹੋ ਗਈ।
8500 ਮੰਗਦੇ ਆ, ਬਾਕੀ ਤੂੰ ਤੇਰੇ ਮਰ ਦੇਖ ਕੇ ਦੇ ਦੇ।
ਉਹ ਮੇਰੇ ਨਾਲ ਗੱਲ ਹੋ ਗਈ ਯਾਰ, ਗੱਲ ਹੋ ਗਈ ਮੇਰੇ ਨਾਲ।
ਹੋ ਗਈ ਬਸ, ਉਹ ਲੈ।
ਲੈ ਫਿਰ ਸਹੀ ਦੇ।
ਸਾਡੇ ਬੰਦੇ ਨਾਲ ਪੈਸੇ ਸਾਂਭ ਲਾ ਦੇ
ਆ ਪੈਸੇ ਸਾਹਮਣੇ ਦੇ।
ਇਹਨਾਂ ਨੂੰ ਆਪਣੀ ਨਖਰਾਈ ਦੱਸ ਦੀ ਦੋਏ ਤਰ੍ਹਾਂ ਨੂੰ।
ਆ ਤੇਰੇ ਕਰਮ ਖੋਲ ਦੂ ਇਹ ਤਾਂ ਤੇਰੇ।
ਲੈ ਲਈ, ਉਹ ਤਾਂ ਕੋਈ ਨੀ, ਦਵਾ ਦੇ ਬਾਪੂ ਦਾ ਲੈ ਲਈ।
ਲੈ ਵੀ।
ਓਏ ਇਹ ਤਾਂ ਦੇਣਗੇ ਖੁਸ਼ ਹੋ ਕੇ 500।
ਕਰਮ ਖੋਲ ਦੂ ਤੇਰੇ ਕਰਮ।
ਉਹ ਮਰਦਾ ਜੇ ਨੇ ਘੱਟ ਲੈਣੀ 100।
ਓਏ ਓਏ ਓ ਨਾਟੀ,
ਖੋਲ ਦੂ ਤੇਰੇ
ਓ ਰਿਆ ਓਏ,
ਓ ਲਾਂਗਰੂ,
ਕਿੰਨੇ ਦੀ ਵੇਚ ਦਈਏ?
ਹੈ।
ਕੀ ਮੰਗਿਆ?
8000 ਦੇ ਦੇ ਸਾਰਾ ਇਹਦਾ।
500 ਰੁਪਏ ਅਸੀਂ ਲਵਾਂਗੇ ਤੇਥੋਂ, ਕਹਿ ਕੇ ਲਵਾਂਗੇ।
ਫਿਰ
ਚੱਲ ਇਹ ਮੈਂ ਦੇਖਦਾ ਯਾਰ
ਉਰੇ ਉਰੇ ਆ।
8500 ਦੀ ਦੇ ਦੇ।
ਰਾਜੂ ਵੀਰੇ, ਖੜ ਜਾ ਮਾੜਾ, ਮੈਂ ਦੇਖਦਾ ਮੈਂ ਦੇਖਦਾ ਮਾੜਾ।
ਖੜਾ ਫਿਰ 8500 ਰੁਪਏ ਦੇ ਦੇ।
ਹੈਲੋ।
ਓਏ ਖਰਚਾ ਇਹਨੂੰ ਦਬਾ ਦਿਆਂ।
ਖੜ ਜਾ, ਹੁਣ ਕਰ ਲੈਂਦੇ।
ਚੱਲ ਇਹਨੂੰ ਦਬਾ ਦੇ ਜਵਾਕ ਨੂੰ, ਦਬਾ ਦੇ, ਦਬਾ ਦੇ,
ਉਹ ਦਵਾ ਦਵਾ ਦੇ।
ਖੜ ਜਾ।
ਦਬਾ ਦੇ
ਉਹ ਤੜਫਦਾ ਫਿਰਦਾ ਉਹ।
ਉਹ ਵਿਚਾਰਾ ਫਿਰਦਾ, ਉਹਨੂੰ ਦਵਾ ਦੇ
ਉਹਨੂੰ, ਦਬਾ ਦੇ। ਉਰੇ ਫੜਾ, ਮੈਂ ਨਹੀਂ ਲੈਂਦਾ, ਉਹਨੂੰ ਦਬਾ ਦੇ, ਉਹਦੇ ਨੀਤ ਆ ਵਿਚਾਰੀ।
ਬਸ।
ਕੋਈ ਨਹੀਂ ਜਾਂਦਾ, ਉਹਦੀ ਵੀ ਆਈ।
ਓਏ ਜੇ ਉਹਨੇ ਵੀ ਨਾ ਲਈ।
ਮੈਨੂੰ ਤਾਂ ਵਧੀਆ, ਫਿਰ ਮੈਂ ਲੈ ਲੂੰ, ਫਿਰ ਤੇਰੇ ਨਾਲ ਜਵਾਨ ਆ। ਔਰ ਖੜਾ ਰਾਜਪੂਤ।
ਕਿੰਨੇ ਟਾਈਮ ਦੀ ਕੱਪਣਾ ਬਾਈ?
ਕਿੰਨੇ ਟਾਈਮ ਬਾਅਦ ਸੁਣਦੀ ਆ ਵੀਰੇ?
5 ਮਹੀਨੇ ਬਾਅਦ ਸੁਣਦੀ ਐ।
3 ਮਹੀਨੇ ਦੀ ਕੱਪਣਾ ਭਰਾਵਾ।
ਹੁਣ ਚਾਰ ਦੇ, ਹੁਣ ਤਿੰਨ ਤੇ ਆ
ਹਾਂ ਵੀਰੇ।
ਪਿੰਡ ਕਿਹੜਾ ਬਾਈ?
ਗਿਆ।
ਤਿੰਨ ਆ, ਉਹ ਚਾਰ, ਤਿੰਨ ਦੀ ਅਸੀਂ ਲਾਣਾ, ਚਾਰ ਦੀ ਆ।
ਪਿੰਡ ਕਿਹੜਾ ਤੇਰਾ?
ਪਿੰਡ ਆਪਣਾ ਤਰਖਾਨ ਮਾਜਰਾ ਵੀਰੇ, ਸਮਾਣੇ ਲਵੇ ਆ।
ਠੀਕ ਆ ਬਾਈ।
ਇਹ ਹੁਣ ਕਿੰਨੇ ਕਿੰਨੇ ਟਾਈਮ ਬਾਅਦ ਸੁਣਦੀ ਆ? ਆਪਾਂ ਨੂੰ ਕਿਹੜਾ ਪਤਾ ਵੀਰੇ।
ਸਾਲ ਬਾਅਦ ਸੂੰਦੀ ਹੁੰਦੀ ਆ ਯਾਰ।
ਯਾਰ ਇਹ ਮਹੀਨੇ ਰਹਿ ਗਿਆ ਦੋ ਸੂਣ ਚ।
ਹਾਂ
2 ਮਹੀਨੇ ਰਹਿ ਗਏ ਤੇ ਸੁਣਨ।
ਹਾਂ,
ਹਾਂ, ਬਸ।
2 ਮਹੀਨੇ ਪੈਸੇ ਪੂਰੇ ਕਰ ਦੇਣਗੇ ਤੇਰੇ ਬੱਚੇ।
ਹਾਂ, ਹੁਣ ਕੀ ਬਣਿਆ ਤੇਰਾ?
ਮੈਂ ਕਹਿੰਦਾ ਯਾਰ ਦੋ ਤਿੰਨ ਦਊਗੀ ਯਾਰ, ਤੇਰੇ ਪੈਸੇ ਪੂਰੇ ਕਰ ਦੂ, ਤੂੰ ਤਾਂ ਆਪੇ ਕਹੇਂਗਾ
ਇੱਕ ਮਿੰਟ ਚ ਆ ਗਿਆ।
ਕਿੱਥੋਂ ਨੇ
ਤੂੰ।
ਆ ਦੇ ਫੋਨ ਲਾ ਲਿਆ।
ਚਾਰ?
ਨਾ ਨਾ, ਇੰਨੇ ਦੀ ਵੀ ਨਹੀਂ ਮੈਂ ਲੈਣੀ ਯਾਰ, ਨਹੀਂ ਲੈਣੀ ਪੁੱਗਦੀ ਨਹੀਂ।
ਉਹ ਮੈਂ ਨਹੀਂ ਵੇਚ ਦਾਂਗੇ
ਉਹ
ਉਹ ਗਾਹ
ਇੱਕ।
ਨਹੀਂ ਚਾਚਾ, ਵਧੀਆ ਮੇਮਣੀ ਵੇਚਦਾ ਹੈ।
ਖੜਾਗਾ।
ਜਿੰਨੀ ਗੁੰਜਾਇਸ਼ ਆ ਮੈਂ ਤੈਨੂੰ
ਉਹ
ਗਣੇਸ਼ ਕਿੰਨੀ ਕਾ ਤੇਰੀ?
ਪਰਚੀ ਮੈਂ ਕਰਾ ਦੂੰ ਜੇ ਭਾਈ ਕਹਿ ਦਿੱਤਾ।
ਕਿੰਨੀ ਗੁੰਜਾਇਸ਼ ਆ ਤੇਰੀ? 13 ਦੀ, 13 ਦੀ ਗੁੰਜਾਇਸ਼।
13 ਹੀ ਦਿੰਦਾ ਹੈਗਾ ਯਾਰ, ਹੁਣ ਗਿਆ ਉਹ ਨਹੀਂ ਦਿੰਦਾ।
ਨਹੀਂ ਦਿੰਦਾ ਫਿਰ ਆਪਣੇ ਪੁੱਗਦੀ।
ਫਿਰ ਹੋਰ ਕਰ ਕਮੇ ਨਹੀਂ ਰੱਖ ਲੂਗਾ ਇਹ।
ਕਿਉਂ ਰੱਖ ਲੂਗਾ ਮੈਂ ਫਿਰ? ਮੇਮਣੀ ਕਰਕੇ ਤਾਂ ਆਪਾਂ ਲੈ ਰਹੇ।
ਓਏ ਇਹਨੂੰ ਵੇਚ ਕੇ ਪੂਰੇ ਕਰ ਲੂ।
ਉਹ ਇਹ ਕਿਉਂ ਕਰ ਲੂ? ਮੈਂ ਕਰ ਲੂੰ, ਮੈਂ ਕਾਹਦੇ ਲਈ ਲੈਣੀ
ਇਹਨੂੰ ਘਾਟਾ ਪੈ ਰਿਹਾ।
ਇੱਥੇ ਆ ਨਾ, ਲਾਈਨ ਤੇ ਆ,
ਚੰਗਾ ਜੀ, ਫਿਰ ਅੱਗੇ ਆ ਜੀ, ਫਿਰ
ਲਾਈਨ ਤੇ ਆ।
ਅੱਛਾ, ਖੁਸ਼ ਹੈ?
ਮਿਲਦੇ ਆ ਫਿਰ। ਹਾਂ ਜੀ, ਪੂਰਾ ਖੁਸ਼ ਹਾਂ ਜੀ, ਆਪਾਂ ਫੇਰ ਮਿਲਦੇ ਆ ਜੀ।
ਇਹਨੂੰ ਢਿੱਡੋਂ ਚੱਕ ਕੇ ਐ ਨਾ ਚੜੀ, ਬੱਚਾ ਕਈ ਵਾਰੀ ਟਿਕਾਣੇ ਹੱਲ ਜਾਂਦਾ।
ਠੀਕ
ਕਿਉਂ ਟਿਕਿਆ ਪਿਆ ਉਹ ਬੱਚਾ ਦਾ ਨੀਚ
ਯਾਰ ਮੈਂ ਕਹਤੇ ਬਾਬਾ
ਠੀਕ ਹੈ ਜੀ।
ਬੋਝ ਕੇ ਲੱਤਾਂ ਜਦੋਂ ਚੱਕ ਕੇ ਬੋਝ ਕੇ।
ਬਾਬੇ ਬੱਚਾ
ਗੱਡੀ 'ਚ ਜੀ?
ਬੋਝ ਕੇ ਨਹੀਂ।
ਹੈਗੀ ਹੈਗੀ, ਡਿੱਗ ਡੂਗ ਨਾ ਪਵੇ ਗੱਡੀ 'ਚ ਇਹ, ਹਿਸਾਬ ਨਾਲ ਕਿਤੇ ਸੀਟ ਤੇ ਖੜਾ।
ਇਹ ਕਿਹਨੂੰ ਦੇ ਦਾਂ ਵੀਰੇ ਮੈਂ?
ਨਾ, ਆਰਾਮ ਨਾਲ ਲੈ ਕੇ ਜਾਓਗੇ ਜਵਾਕ
ਹੌਲੀ ਹੌਲੀ ਜੰਪਾਂ ਤੋਂ।
ਉੱਦਾਂ ਹੀ ਬਲਾ ਡੱਕੀ ਜਾਂਦਾ
ਨਾਲ ਲੈ ਕੇ ਤੁਹਾਨੂੰ ਮੈਂ ਫੋਨ ਕਰੂੰ, ਆਪਾਂ ਹੋਰ ਲੈਣੇ ਨੇ
ਹਾਂ, ਲਾ ਕੇ ਰੇਤਾ ਨੂੰ ਮਹੀਨਾ ਘਰੇ ਬੈਠੀ ਰਹਿਣ ਦੀ, ਮਹੀਨਾ ਨੂੰ ਹਲਾਈ ਨਾ।
ਹਾਂ ਚੱਲਦਾ।
ਪੰਜ ਸੱਤ ਨਾ ਹੋਰ ਲੈਣੇ ਨੇ, ਮੈਂ ਤੁਹਾਨੂੰ ਫੋਨ ਕਰੂੰ।
ਕਰ ਲਈ, ਕਰ ਲਈ, ਜਿਹੜੀ ਮੰਡੀ ਮਰਜ਼ੀ ਬੁਲਾ ਲਈ ਸਾਨੂੰ।
ਸਾਢੇ
ਉਹ ਖੜਦਾ ਓਏ, ਊਂ ਨਾ ਪਕਾਈ।
ਓਏ ਬਾਈ ਐ ਨਹੀਂ ਕਰੀ।
ਨਹੀਂ, ਜੇ ਨਹੀਂ ਤਾਂ ਪੁੱਗਦੀ ਨਹੀਂ ਆਪਾਂ ਨੂੰ। ਤੂੰ ਪੰਜੀ ਦਸੀ ਦੀ ਚੱਲ ਜੂ ਆ ਪੰਜੀ ਨਾ, ਪੰਜੀ ਦਸੀ ਚੱਲ ਜੂ, ਉਹੀ ਆਪਾਂ ਜਿੱਤ ਕੇ ਕਾਹਨੂੰ ਲੈਣੀ ਹੈ?
ਫਿਰ ਆ ਵਰ ਤੇਰੀ ਸਾਈ। ਹੁਣ ਐ ਅਸੀਂ ਕਿਵੇਂ ਕਿਸੇ ਦੀ ਖੋਲ ਕੇ ਫੜਾ ਦਈਏ ਯਾਰ?
ਇਹ ਤਾਂ ਲਾਣੇਦਾਰ ਤੂੰ ਆਪ ਜਾਣਾ।
ਇਹ ਛੱਡ ਦੇ ਹੀ ਕਹਿੰਦਾ ਯਾਰ।
ਨਹੀਂ ਦਿੰਦਾ ਉਹ।
ਯਾਰ ਪਤਾ ਗੱਲ ਮੈਂ ਤੁਹਾਨੂੰ ਦੱਸਾਂ, 16,000 ਦੀ ਪ੍ਰਾਹੁਣਾ ਆ ਰਿਹਾ ਸਾਡਾ, ਉਹਨੂੰ ਦੇ ਦੇਣੀ ਆ ਮੈਂ।
ਕਦੇ ਪ੍ਰਾਹੁਣਾ ਆਉਣਾ, ਕਦੇ ਬਾਬਾ ਆਉਣਾ।
ਇਹ ਵੇਚ ਕੇ ਪੂਰੇ ਕਰ ਲਾਂਗੇ ਰੁਪਈਏ ਆਪਾਂ।
ਹਾਂ, ਜੇ ਉਹਨੂੰ ਦੇ ਦੇ।
ਤੈਨੂੰ ਪੱਕਾ ਦੇ ਖੜਾ ਯਾਰ।
ਐ ਕਰ, ਜੇ ਝੂਠਾ ਖੜ ਜਾ ਫਿਰ।
15 ਮਿੰਟ ਖੜ ਜਾ।
ਵੀਰੇ ਮੈਂ ਉਰੀ
ਉਹ ਤੂੰ 16 ਦੀ ਲੈ ਬਸ।
ਪਰੌਣੇ ਵੀ ਦੇ ਦਾਂਗੇ 16 ਦੀ।
ਚੁੱਪ ਕਰ ਜਾ, ਚੁੱਪ ਮੇਰੇ ਬਾਪ।
ਮੇਰੇ ਬਹਿਣ ਉਰੀ ਬੈਂਕ ਤੇਰੀ ਬੱਕਰੀ ਪੂਰੇ ਕਰਾਂ।
ਓ ਜਾ ਮੇਰੇ ਨਾਲ।
ਉਹ ਯਾਰ ਨਹੀਂ ਹੋਣੇ।
ਅਸੀਂ ਕਹਿੰਦੇ ਸਾਨੂੰ ਖੜੇ ਮੰਡੀ ਅੱਜ।
ਓਏ ਅਸੀਂ ਕਿਸੇ ਗੱਲ ਨੂੰ ਕਰਦੇ ਆਂ ਗੁੱਸਾ।
ਕਰਦੇ
ਤੈਂ ਲੈਣੀ ਹੈ ਮੇਮਣੀ?
ਹਾਂ, ਮੈਂ ਜਦੀ ਲਾਉਂ ਯਾਰ।
ਉਹਦੀ ਮੰਗਦੀ
ਕਿੰਨੇ ਲੈਂਦਾ? ਆ ਜਾ ਉਰੇ, ਪਹਿਲਾਂ ਮੇਮਣੀ ਦਾ ਨਿਬੇੜ ਲਾ।
ਲੈ ਪਹਿਲਾਂ
ਯਾਰ ਐ ਕਿਵੇਂ ਬਣੂਗਾ ਯਾਰ? ਐ ਨਹੀਂ ਬਾ ਭਰਦਾ ਦਿੰਨੇ ਤੂੰ।
ਐ ਨਹੀਂ ਹੁੰਦਾ ਹੁੰਦਾ, ਐ ਥੋੜੀ ਹੁੰਦਾ ਹੁੰਦਾ
ਪਹਿਲੇ ਹੀ ਭੈਣ ਚੋ।
ਭਈਆ ਟੱਕਰ ਸਮਾਜ ਦੀ ਮਾਰੀ ਜੀ ਹੁਣ ਆਉਂਦਾ।
3000 ਦੀ ਮੇਮਣੀ ਵੇਚਦੀ ਏ।
ਆਪਾਂ ਨਹੀਂ ਲੈਣੀ।
11 ਚ ਤੈਨੂੰ ਬੱਕਰੀ ਬਚਦੀ ਐ।
3000 ਦੀ ਤੇਰੀ ਮੇਮਣੀ ਲੈ ਲੈ ਚੱਕ ਹੁਣੇ।
ਵੀਰੇ, ਮੈਂ 4000 ਦੀ ਲੈਣਾ।
ਵੇਚ ਦੇ, ਚੱਲ ਚੱਲ ਲੈ ਲਾ, ਵੇਚ, ਤੂੰ ਲੈ ਲੈ ਬੱਕਰੀ, ਉਹ 4000 ਤੇਰੀ ਮੇਮਣੀ ਹੋਊ।
ਉਹ ਖੜ ਜਾ ਇਹਦਾ ਕੋਲ ਹੈ।
ਚੱਲ
ਨਾ ਬੱਕਰੀ ਤੋਂ ਲੈ ਲੈ, 4000 ਦੀ ਛੇਲੀ ਛੱਡ ਜਾ ਬਾਈ।
ਇਹ ਲੈਂਦਾ 4 ਦੀ, ਇਹ ਲੈਂਦਾ 8 ਹੋ ਗਿਆ।
ਬਸ ਚੱਲ ਫੜਾਓ ਮੈਨੂੰ 8 ਆ ਦੇ, ਲੈ ਲਾ 16 ਦੀ।
ਮੈਂ ਤਾਂ ਵੀਰੇ ਤੇ 3000 ਰੁਪਇਆ ਦਊਂਗਾ, ਸਿੱਧੀ ਜੀ ਗੱਲ ਆ।
ਲੈ ਲੈ 16 ਦੀ।
ਖਰਚਾ ਬਾਬਾ ਤੂੰ ਮੁੱਕਰਦਾ ਤੇ ਨਹੀਂ ਫਿਰ?
ਤੂੰ ਖੜ ਜਾ ਹਜੇ ਬਾਈ।
ਨਹੀਂ ਮੁੱਕਰਦਾ ਉਹ ਪੈਸੇ ਯਾਰ ਮੰਗ।
ਫੜਾ ਪੈਸੇ ਬਸ ਮੇਰੀ 16 ਦੀ।
ਖਰਚਾ ਯਾਰ ਪਹਿਲਾਂ ਗੁੱਜ
ਉਹ ਖੜ ਤਾਂ ਆਇਆ ਯਾਰ।
ਆਹ ਸੇਲੀ ਲੈਣੀ ਆ ਆਪਾਂ ਨੇ।
ਸਾਡੇ ਵੀ 2 ਰੁਪਏ ਦਲਾਲੀ ਦੇ ਬਣਨ, ਚਾਰ ਰੁਪਏ ਦਲਾਲੀ ਤਾਂ ਚਾਰ ਰੁਪਏ
ਹਾਂ ਹਾਂ ਹਾਂ, ਠੀਕ ਹੈ।
ਖੜ ਜਾ ਖੜ ਜਾ ਖੜ ਜਾ,
ਆ ਦਲਾਲੀ
ਪਾਉਣੀ ਬਣੇ
ਲੈ ਆਹ
ਬਣੂ, ਆ ਦੇਖ।
ਖੜ ਜਾ
ਸੇਲੀ ਲਊਂਗਾ ਬਾਈ ਮੈਂ,
ਹੈ।
ਉਹ ਖੜ ਜਾ।
ਖੜ ਜਾ, ਲੈ
ਇੱਧਰ ਕਰੋ
ਸਿੱਧੀ ਜੀ ਗੱਲ ਆ।
ਪਹਿਲਾਂ ਸੌਦਾ ਕਰੀਏ ਨਾ,
ਗੱਲ, ਦਲਾਲੀ ਇਹਨਾਂ ਦੀ ਬਣਾਉਣੀ ਤਾਂ ਮੈਂ ਲਊਂਗਾ।
ਫੇਰ ਨੀ ਆਪਾਂ ਲੈਂਦੇ ਦੇਖ,
ਪਹਿਲਾਂ ਸੌਦਾ ਕਰੀਏ।
ਉਹ ਬਾਬਾ ਕਹਿੰਦਾ ਮੇਰੀ
ਹੈ
ਆਹ ਸੇਲੀ ਲੈਣੀ ਆ ਆਪਾਂ ਨੇ, ਨਹੀਂ ਨੀ
ਆ।
ਹਾਂ
ਮੈਂ ਲੈਂਦਾ। ਆਪਾਂ ਕਹੋ ਤੇਰੇ ਕੋਰੀ ਕਰਾਰੀ ਗੱਲ, ਠੀਕ ਨੀ?
ਕੋਈ ਨਹੀਂ ਨਹੀਂ, ਠੀਕ ਹੈ, ਮੈਂ ਕਹਿੰਦਾ ਤੈਨੂੰ ਉਹ ਲੈ ਲੈ ਤੂੰ, ਮੈਂ ਕਹਿ ਰਿਹਾ ਤੈਨੂੰ ਛੱਡ ਤੇ ਲੈ ਲੈ, ਲੈ ਲੈ ਤੂੰ ਆਹ ਲੈ ਲੈ, ਚੱਕ ਲੈ।
ਹਾਂ, ਪੂਰੀ ਕਰਾਰੀ ਗੱਲ ਆ।
ਤੂੰ ਇਹਦੇ ਦਿੰਨੇ 4000,
3000 ਰੁਪਇਆ ਦਊਂਗਾ।
ਉਹ ਚਾਰ ਦੇ ਯਾਰ,
ਚੱਲ ਯਾਰ, ਅਸੀਂ ਨਹੀਂ ਦੇਣੀ ਐ।
ਉਹ ਤੂੰ ਪਰਾਂ ਰਹਿ ਯਾਰ।
ਨਾ ਨਾ, ਆਇਆ 3000
ਫਿਰ ਤਿੰਨ ਵਾਲੀ ਉਹ ਫੜ ਲੈ ਤੂੰ।
ਉਹ ਇੱਕ ਵੇਚਦੇ ਆ, ਆਪਾਂ ਨੂੰ ਕਿਹੜਾ ਘਾਟਾ ਪੈਸਿਆਂ ਦਾ।
ਨਾ, ਉਹ ਲੈਣੀ ਨੀ, ਆਹ ਲੈਣੀ ਆ।
ਤੂੰ ਇੱਕ ਵੇਚ ਦੇ, ਤੂੰ ਚਾਰ ਦੀ ਵੇਚ ਦੇ।
ਬਾਬਾ ਲੈ ਸਾਈ ਦੇ।
ਪਹਿਲਾਂ ਮੇਰੇ ਨਾਲ ਤਾਂ ਨਿਬੇੜ ਲਓ।
ਉਹ ਬਸ ਤੇਰੇ ਨਾਲ
16 ਦੀ ਤੇਰੇ ਨਾਲ ਨਿਬੜੂ।
16 ਦੀ ਨਹੀਂ ਮੈਂ ਦਿੰਦਾ।
ਉਹ ਯਾਰ ਇਹਦੀ ਕੋਈ ਜ਼ਬਾਨ ਆ, 15
ਉਹ ਤਾਂ ਉੱਥੇ ਹੀ ਫਿਰ
ਉਹ
ਤੋਂ
ਪਹਿਲਾਂ ਬਾਹਰ ਚੋਂ ਕਰਨਾ।
ਜਾ ਮੇਰੇ ਯਾਰ, ਹੁਣ ਵੇਚ ਰਿਹਾ ਤੇਰੀ ਸੂਈ ਸਿੱਧੀ, ਉਹ ਮੈਂ ਵੀ ਨਹੀਂ ਵੇਚ ਰਿਹਾ ਤੇਰੀ ਆ ਚੱਲੀ।
ਉੱਤੇ ਆ, ਤੇਰੀ ਕੋਈ ਜ਼ਬਾਨ ਆ। ਹਾਂ ਆ ਚੱਲ।
ਅਸੀਂ ਉਹਨੂੰ ਲਾਲਚ ਦੇ ਦੇ ਕੇ ਬੱਕਰੀ ਵਿਕਾਉਣ ਲੱਗ ਰਹੇ ਹਾਂ ਤੇਰੀ।
ਚੱਲ ਆ ਜਾ, ਚੱਲ ਆ ਜਾਓ ਫਿਰ ਯਾਰ, ਆ ਜਾਓ ਬਾਬੇ, ਹੋਰ ਦੇਖਦੇ ਆ, ਚੱਲ ਆ ਜਾਓ।
ਉਹਨੂੰ ਐ ਹੋ ਗਿਆ ਵੀ ਮਹਿੰਗੀ ਵੇਗੀ।
ਚਲ ਆ ਮੈਂ ਨਹੀਂ ਹੋਰ ਦਿਖਾਉਣਾ। ਬਸ ਪੈਰੀਂ ਹੱਥ ਨਾਲ ਮੈਂ ਕਿਹੜਾ ਦੇਵਤਾ, ਕੋਈ ਬੰਦਾ ਹੀ ਆ।
ਚਲੋ ਸਾਡੇ ਉਸਤਾਦ ਤਾਂ
ਮਾੜਾ ਹੁੰਦਾ ਕਿਉਂ ਕਿਸੇ ਤੋਂ ਪੈਰੀ ਨਹੀਂ ਹੱਥ ਲਵਾਇਆ।
ਹੈਗੇ ਆ ਸਾਡੇ।
ਚਲੋ ਉਸਤਾਦ ਛੱਡ ਤੇ 500 ਰੁਪਏ ਅਸੀਂ ਤੇਥੋਂ ਕਹਿ ਕੇ ਲਵਾਂਗੇ, ਕਿਤੇ ਮੁੱਕਰ ਜੇ।
ਲੈ ਦੇਣਾ ਦੇਣਾ
ਪਿੱਛੋਂ ਸਾਨੂੰ ਝੁੱਗਾ ਚੱਕਣ ਲੱਗੇ ਲੋਕ ਬਈ।
ਦੇਣਾ।
ਆ ਲੈ 16 ਦੀ ਹੋ ਗਈ।
16 ਹੀ ਤਾਂ ਫਿਰ ਪਹਿਲਾਂ ਹੀ ਹੋ ਰਹੀ ਸੀ।
ਫਿਰ ਆਏ, ਫਿਰ ਉਹਦੀ ਵੀ ਛੱਡ ਕੇ ਅਗਲੇ।
ਉਹ ਦੇ ਦੇ ਬਈ, ਠੀਕ ਲੱਗ ਰੇਟ ਦੇ ਦੇ। ਦੇ ਦੇ ਬਈ।
ਜੇ ਤੈਨੂੰ ਪੁੱਗਦੀ ਹੈ ਤੇਰੀ ਵੇਚ ਜਾਣੇ, ਅਸੀਂ ਤਾਂ ਨਹੀਂ ਜਾਂਦੇ ਆ। ਉਹ ਵੀ ਮੈਂ ਮੋੜ ਕੇ ਲਿਆ ਹਾਂ ਬੱਕਰੀ ਛੱਡ ਤੂੰ ਬੱਚੇ ਨਹੀਂ ਰਹਿ ਹੈ।
ਕਰ ਲੋ ਸੈੱਟ ਜੀ,
ਜਾਂ ਪੈਸੇ ਕੱਢੋ,
ਬਸ ਗਿਣਤੇ
ਪੱਕਾ ਮੁੱਲ ਲਾ ਲਓ।
ਪੈਸੇ ਕੱਢ ਦੇ ਸਾਰੀ।
ਤੁਸੀਂ ਕਹਿਤਾ ਮੈਂ ਗਿਣਤੇ।
ਥੋੜੀ ਬਾਬਾ ਨਾ ਕੀ ਉਹਦਾ ਰਹਿ ਕਰਦਾ ਜੀ।
ਇਹਦਾ ਮੈਂ ਕਰਤਾ। ਉਹ ਕਰੀ ਜਾਂਦੇ ਰਹੇ, ਉਹਨੂੰ ਆਪਾਂ ਹੀ ਮੇਮਣੀਆਂ ਵੇਚਣਗੇ। ਹਾਂ ਕਰੀ ਜਾਂਦੇ ਰਹੇ। 200 ਹੋ ਗਏ, 2000।
ਉਹ ਸੀ ਦੱਸਦਾ ਓਏ।
ਗਰਮੀ ਵਾਲੀ ਆ।
5,
ਨਾ ਤੂੰ
6, 7, 8, 9, 10, 11, 12, 13, 14, 15, 16।
ਬੱਕਰੀ ਲਾਲ ਲੋਹੀਆਂ ਬੱਸਾਂ
ਇੱਕ ਪੰਜਾ ਹੋਰ ਕਰ।
ਤਾਂ ਹੋਊਗੀ ਬਾਈ।
ਸਾਂਝੀ ਤਾਂ
ਪੱਠਾ ਵਾਲੇ ਦਾ
100 ਇਹ ਦਊ, 100 ਤੂੰ ਦੇ, ਸਾਂਝੀ ਦਾ ਹੋਊ ਜਿਵੇਂ
ਹੋਊਗੀ, ਸਾਂਝੀ ਤਾਂ ਹੋਊਗੀ।
ਲਿਖਾਈ ਸਮਝੋ ਹੋਊਗੀ।
ਮੈਂ ਪਹਿਲਾਂ ਤੁਹਾਨੂੰ ਵੀ 500 ਦੇਣਾ ਯਾਰ।
ਚੱਲੀ ਹੋਈ ਐ। ਜਾਂ ਗੱਲ ਸੁਣ, ਤੇਰੀ ਲਿਖਾਈ ਤਾਂ ਤੂੰ ਦੇਵੇਂਗੀ, ਇਹ ਨਹੀਂ ਦਿੰਦਾ ਨਾ ਸੀ ਜਾ ਮੇਰੇ।
ਇਹਨਾਂ ਦਾ ਜਿਹੜਾ ਮਾਰੇ ਤੇਰੇ ਨੇ।
ਯਾਰ ਇਹ Nott ਕੀ ਹੋ ਗਿਆ?
ਉਹ ਸਾਰੇ ਹੀ ਨਾਟੀ ਹੋ ਗਏ ਇਕੱਠੇ।
ਨਾਟੀ ਗੱਟੀ ਨਹੀਂ ਹੈਗੇ, ਨਾਟੀ ਨੂੰ ਬੱਕਰੀਆਂ ਬਾਰੇ ਤਾਂ ਸਾਰਾ ਪਤਾ।
ਉਹ ਗਰਮੀ ਵਾਲੀ ਆ, ਕਿਸੇ ਪਾਸੇ ਦੀ ਗੱਲ ਨਹੀਂ ਹੈਗੀ ਯਾਰ। ਤਾਂ ਮੈਂ ਜਾਂਦਾ ਬਈ ਲਿਖਾਈ ਨੂੰ ਫੜ ਯਾਰ।
ਮੈਂ ਉਹ ਚਾਚਾ ਤੇਰੇ ਨਾਲ ਤੇਰੇ ਯਾਰ ਨੂੰ ਘੱਟ ਆ
ਉਹ ਜਵਾਕ ਜਾ ਕਿੱਧਰ ਗਿਆ ਜਿਹੜੇ ਮੇਮਣੀ ਖਰੀਦਦਾ ਸੀ? ਓਏ ਉਹ ਮੇਮਣੀ ਖਰੀਦਦਾ ਸੀ, ਕਿੱਧਰ ਲੰਘ ਗਿਆ ਉਹ?
ਨਹੀਂ ਹੈ ਨਹੀਂ, ਉਹ ਮਗਰ ਤਾਂ ਤੇਰੇ ਖੜਾ ਯਾਰ।
ਕਿੱਥੇ ਅਰੇ?
ਉਹ ਨਾਟੀ ਓਏ
ਕਿਆ ਹੋ ਗਏ ਹੈ?
ਉਹਦਾ ਫੋਨ ਹੀ ਨਹੀਂ ਕਰਦਾ। ਯਾਰ
ਪੰਜ, ਛੇ, ਲੈ ਟੋਲ ਕੇ।
ਆਪੀ ਆ ਜੂ।
ਆਹ ਗਿਆਨੀ ਨੂੰ ਦੇ ਦੇ ਤੂੰ ਇੱਕ।
ਉਹ ਗਰਮੀ ਮੰਗਦਾ ਹੈ।
ਕਿਆ ਹੋ ਗਏ?
ਖਾਂਦੀ ਪੀਂਦੀ ਹੈਗੀ ਆ ਵੀਰੇ ਇਹ?
ਉਹ ਹੁਣ ਕੱਖ ਦਾ ਖਾਊਗੀ, ਹੁਣ ਭੁੱਖੀ ਮਰੂ ਇਹ।
ਉਹ ਪਤੇ ਭੁੱਖੀ ਦਾ ਖੜੀ ਆ।
ਇਹਨੇ ਕਿਹਨੇ ਪਿੱਛੇ ਗੁੱਲ ਚ ਪਾਤੇ?
16।
ਪਾਣੀ ਪੂਣੀ ਪੀ ਗਿਆ ਭਰਾਵਾ, ਤੈਨੂੰ ਗਰਮੀ ਲੱਗ ਗਈ।
ਜਾਓ ਜੀ, ਸਾਨੂੰ ਦੇ
ਹੋਰ ਪਾਣੀ ਪੀਆ ਤੂੰ?
ਹੈ। ਓਏ ਹੇਠਾਂ ਨਹੀਂ, ਮੈਂ ਕਰੂੰ ਤਾਂ ਨੂੰ ਤੂੰ ਵੀ ਇੱਕੋ ਹੀ ਦੱਸ ਦੇ।
ਕਿੰਨੇ ਮੰਗਣੇ
ਹੈ ਤਾਂ ਵੀ ਤਿੰਨ ਘਟ ਗਿਆ ਉਹ।
ਨਾ ਨਾ
ਉਹ ਤੂੰ ਖੜਤਾ ਜਾ, ਭੱਜਣਾ ਨਾ।
ਉਹ ਯਾਰ ਖੜ ਕੇ ਕੀ ਕਰੂ ਅਗਲਾ ਦੱਬੀ ਦੌੜਾ
ਖੜਤਾ ਜਾ, ਤੈਨੂੰ ਐ ਤਾਂ ਨਹੀਂ ਕਹਿੰਦੇ ਜਿੱਥੇ ਤੈਨੂੰ ਪੁੱਗੂ ਤੂੰ ਉੱਥੇ ਲਾਈ।
ਫੇਰ। ਨਾ ਨਾ, ਮੈਨੂੰ ਤਾਂ ਬਸ ਪੁੱਗਦੀ ਇੰਨੇ ਦੀ, ਸਾਈ ਤਾਂ ਦੂਰ ਲੰਘ ਜਾਂਦੀ ਆ।
ਚੱਲ ਲੈ ਦੇ ਸਾਈ ਜੀ ਪਾਣੀ ਜੀ ਹੋਊਗੀ।
ਪੂਰੀ 15,000 ਦੀ ਪੁੱਛਦੇ ਆ ਜੇ ਦਊ, ਕੱਚੀਆਂ ਗੱਲਾਂ ਨਹੀਂ ਕਰਦੇ। ਕਿਉਂ ਬਈ?
ਹਾਂ, ਇਹ ਮੰਨਦਾ ਬਈ।
ਚਲੋ ਅਗਲਾ ਨਹੀਂ ਲੈਂਦਾ ਫਿਰ ਹੁਣ ਆਪਣੇ ਕੀ ਬਸ ਹੈ।
ਧੱਕੇ ਨਾਲ ਫੋੜੋ ਫੜਾਉਣ ਲੱਗਿਆ ਯਾਰ।
ਨਾ ਜੀ ਨਾ, ਠੀਕ ਆ ਗੱਲ।
ਉਹ ਬੱਕਰੀ ਲਿਖਾਈ ਕਰਦੀ ਕਿ ਨਹੀਂ ਕਰਦੀ?
ਕਿਹੜੀ ਦੀ?
ਉਹਦੀ ਤਿੰਨ ਤਿੰਨ ਪਸ਼ੂਆਂ ਦੀ।
ਕਰਾ ਤਾਂ ਦਿੱਤੀ ਆ ਇਹਦੇ ਦੀ। ਆਹੋ।
ਠੀਕ ਹੈ।
ਮੇਮਣੀ ਤਾਂ ਖਾਂਦੀ ਆ ਡਾਣੀਆਂ ਯਾਰ, ਉਹ ਵਧੀਆ ਮੇਮਣੀ।
ਕੋਈ ਗੱਲ ਨੀ, ਦੇਖੀ ਜਾਊਗੀ।
ਜੋੜੇ
35,000 ਰੁਪਏ ਦਾ, 35,000।
ਜੋੜੇ ਦਾ ਤੂੰ ਲਾ, ਤੂੰ ਵੀ ਲਾ ਕੁਛ।
20,000 ਦੇ ਦੇ ਯਾਰ।
ਮੈਂ ਵੀ ਤੱਕ ਰਿਹਾ ਸੀ ਮਨ ਚ, ਮੈਂ 20 ਲਾਊ। ਸਾਈ ਕੱਢ ਮੇਰਾ।
ਜੋੜੇ ਦੇ 20,000।
ਨੱਟੀ।
ਥੋੜਾ ਜਿਹਾ ਘੱਟ ਹੈ।
ਨਾ ਨਾ, ਹਜੇ ਨਹੀਂ।
ਨਹੀਂ ਨਹੀਂ ਨਹੀਂ, ਕੀ ਫਾਇਦਾ ਰਾਜੂ ਫਿਰ?
ਤੂੰ ਖੜ ਜਾ।
ਓਏ ਮਰ ਜਾ, ਮੰਨ ਲਓ।
ਨਹੀਂ, ਉਹ ਗੱਲਾਂ ਦਾ ਕੀ ਫਾਇਦਾ ਕੋਈ ਗੱਲ।
ਓਏ ਕੋਈ ਤੇਰਾ ਸੌਦਾ ਕਰੀਏ ਕੋਈ ਦੋ
ਆ ਲਓ ਜੀ।
ਓਏ ਐ ਨਹੀਂ।
ਇੱਧਰ ਫੜ।
ਛੋਡੀ ਇਹਦੇ ਨਾਲ ਦਾ।
ਆਏ ਲੱਗ।
21,000 ਰੁਪਇਆ।
ਨਹੀਂ ਪਹਿਲਾਂ ਦੇਖੋ ਦਾ ਸੌਦਾ ਹੈ
ਉਹ ਵੀਰੇ ਰੁਕ ਤੂੰ, ਐ ਥੋੜੀ।
ਹਟ ਹਟ, ਆਏ ਨਹੀਂ ਨਾ ਯਾਰ।
ਵੀਰੇ ਨਾ।
ਐ ਨਾ ਚੱਲ ਦੇਖ।
ਨਾ ਮੈਂ ਕਿਹਾ ਚੱਲ ਹਜੇ ਬੋਲੀ ਚੱਲ ਰਹੀ ਹੈ, ਕੋਈ ਗੱਲ
ਮੈਂ ਤੇ ਮੈਂ ਤਾਂ ਹੀ ਪੁੱਛ ਰਿਹਾ ਵੀ ਇਹਦੇ ਨਾਲ ਦਾ ਤੂੰ।
ਨਹੀਂ ਐ ਹਜੇ ਖੜ ਜਾ
ਨਾ ਵੀਰੇ, ਬੋਲੀ ਨੀ, ਤੈਨੂੰ ਬੱਕਰੀ ਲੈ ਕੇ ਦੇਵਾਂਗੇ, 2 ਮਿੰਟ।
ਉਹ ਤੂੰ ਬਾਹਰ ਬਾਹਰ ਜਿਹੜੇ ਪਰਾਂ ਵਗ ਗਿਆ।
ਨਹੀਂ, ਖੜ ਜਾ ਪਹਿਲਾਂ ਇੱਕ ਮਿੰਟ ਵੀਰੇ, ਕੈਸ਼ ਨਗਦ ਨਹੀਂ ਹੈਗਾ, ਗੂਗਲ ਪੇ ਕਰੂੰਗਾ।
ਕੋਈ ਗੱਲ ਕਰਾ ਦੀ।
ਕੋਈ ਨਹੀਂ, ਕੋਈ ਨਹੀਂ।
ਠੀਕ ਹੈ ਵੀਰ ਜੀ, ਪਹਿਲਾਂ ਗੱਲ ਕਹਿਣ ਵਾਲੀ ਹੁੰਦੀ ਆ।
ਕੋਈ ਗੱਲ
ਕਿਉਂਕਿ ਦੂਜਾ ਜਲਾ ਕੰਮ
ਉਹਦੇ ਵਾਲਾ ਨਗਦ ਹੈ।
ਖੜਾ ਰਹਿ ਤੂੰ ਬਸ 2 ਮਿੰਟ,
ਪਹਿਲਾ ਸੌਦਾ ਹੁੰਦਾ ਹੈ।
ਤਾਂ ਗੱਲ ਸੁਣ ਲੈ ਵੀਰੇ,
2 ਮਿੰਟ ਖੜਾ।
ਨਿਬੜਦੇ ਟੱਕੇ ਮੇਲਾ
ਉਹ ਮਰੀਕ ਤਾਂ ਕਹਿੰਦਾ 20, ਪਰ 20 ਨਹੀਂ, ਜਿਹੜੇ ਸੱਟ ਬਾਈ ਨੇ ਲਾਤੀ 21,000 ਦੀ।
ਕੱਲ ਦਾ ਨਹੀਂ।
ਪੈਸੇ ਨਗਦ ਨੇ, ਗੂਗਲ ਪੇ ਦੀ ਲੋੜ ਨਹੀਂ।
ਨਾ ਵੀਰੇ, ਬਹੁਤ ਘੱਟ ਆ, ਫਾਇਦਾ ਕੀ?
ਫਿਰ ਇੱਕੋ ਹੀ ਮੇਰੇ ਕੰਨ ਚ।
30,000 ਮੰਨ ਲੈ ਬਸ। ਨਾ ਬਸ ਫਿਰ ਰਹਿਣ ਦੇ, ਜ਼ਰੂਰੀ ਆ ਕੋਈ? ਐਦੋਂ ਘੱਟ ਨਾ ਕਹੀਂ ਮੈਨੂੰ।
30 ਦੀ ਤਾਂ ਨਹੀਂ ਵੇਖ।
ਚੱਲ ਨਹੀਂ ਵਿਕਦੀ, ਘਰ ਨੂੰ ਲੈ ਜਾਊਂਗਾ, ਸੌਲੀ ਕਿਤੇ ਦੂਰ ਆ, ਟਰੈਕਟਰ ਖੜਾ।
ਸੌਲੀ ਦੀ ਹੋ ਜੀ।
ਹੋਰ ਬੱਬੀ ਵੀ ਲੈਤੇ ਹੋਏ ਨੇ ਪੱਠਾ, ਮੈਂ ਕਿਤੇ ਹੁਣ ਟੈਂਪੂ ਦਾ ਕਿਰਾਇਆ ਦੇਣਾ।
ਨਮੇੜ ਦੀਏ ਜੇ ਮੰਨੂ,
ਇਹ ਮੈਨੂੰ ਪਤਾ ਕਿੱਥੇ ਖੜਾ ਯਾਰ।
ਜੇ ਨਮੇੜ ਦੀਏ।
ਕਿੰਨੇ ਦੀਆਂ ਕਹਿੰਦਾ? ਪੂਰੇ ਫੜਾ
ਇੱਕੋ ਗੱਲ ਦੱਸ ਦਾਂ, 30,000 ਤੋਂ ਇੱਕ ਪੈਸਾ ਘੱਟ ਨਹੀਂ ਦੇਣਾ।
ਹਾਂ।
25 ਦੀਆਂ ਦੇਣੀਆਂ ਨੇ, 26 ਦੀਆਂ ਦੇਣੀਆਂ ਨੇ।
ਨਾ।
ਲੈ ਲੈ ਲਾ ਵੀਰੇ ਹੁਣ।
ਚਲ ਆ ਵੀਰੇ।
ਆ ਬਈ ਸਾਈ ਫੜਾ।
ਆ ਜਾ।
ਨਾ, ਮੈਂ ਤੇ 21,000 ਦੇ ਵੀਰੇ, ਉਹਨੇ ਵੱਧ ਲਾਤਾ, ਲਾ ਦੇ।
ਨਹੀਂ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਨਾ, ਕੋਈ ਗੱਲ
ਦਈ ਉਹ ਹੁਣ ਸਾਈ ਮੈਨੂੰ, ਮੈਂ ਵਾਧਾ ਨਹੀਂ, ਵਾਧਾ ਨਹੀਂ ਹੈਗਾ ਹੁਣ।
ਉਹ ਬਸ ਤੂੰ ਰਾਜੂ, ਤੂੰ ਤਾਂ ਇਹ ਕੀ ਗੱਲ ਆ ਯਾਰ?
ਜਿੱਥੇ ਤੇ ਕਹੇ ਤਾਂ ਵਾਧਾ ਨਹੀਂ ਹੋਣਾ, ਐ ਨਾ ਭੱਜ ਹੁਣ।
ਉਹ ਤੈਨੂੰ ਲੋੜ ਕੀ ਆ?
ਸੱਤ ਤੈਂ 26 ਲਾਏ,
ਤੂੰ ਰੁਕ ਰਿਹਾ ਤੂੰ ਯਾਰ। ਉਹ ਤੂੰ ਪਾਗਲ ਕਿਉਂ ਹੋਇਆ ਤੂੰ?
26 ਲਾਤਾ।
ਮੈਂ ਲਾਇਆ ਅਗਲੇ ਨੂੰ ਨਹੀਂ ਪੁੱਗਦਾ।
ਬੱਟ ਲੈ ਪੈਸੇ। ਬਾਕੀ ਪੱਠਾਂ ਦੋਏ ਭੈਣਾਂ ਆ ਸੂਣ ਵਾਲੀਆਂ, ਦੱਸ ਦੇਣਾ ਨਸਲ ਦੀਆਂ ਨੇ, 26 ਦੀਆਂ ਵੀ ਇਹ ਮਹਿੰਗੀਆਂ ਨਹੀਂ ਜੇ ਤਾਂ ਘਰੇ ਰੱਖਣੀਆਂ ਨੇ, ਚੀਜ਼ਾਂ ਨੇ।
ਲੱਗਦਾ ਖੀਰੀ ਆਹ ਪੱਠ।
ਹਾਂ, ਪੱਠ ਦੇ ਕੰਨ ਕੁੰਨ ਦੇ ਸਨੱਖ ਕਿੰਨੇ।